ਅੱਜ ਅਸੀਂ ਪੂਰੇ ਇਸ ਸਵਾਲਾਂ ਦੀ ਜਿਹੜੀ ਲੜੀ ਲੈ ਕੇ ਤੁਹਾਡੇ ਸਾਹਮਣੇ ਇਸੇ ਕਰਕੇ ਆਏ ਆ ਤਾਂ ਕਿ ਸੱਚ ਨੂੰ ਤੁਹਾਡੇ ਸਾਹਮਣੇ ਲਿਆਂਦਾ ਜਾਵੇ ਤੇ ਇਸ ਸਚਾਈ ਨੂੰ ਤੁਹਾਡੇ ਸਾਹਮਣੇ ਲਿਆ ਕੇ ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਕੀਤਾ ਜਾਵੇ ਕਿ ਕੌਣ ਸੱਚਾ ਤੇ ਕੌਣ ਝੂਠਾ ਆ ਚੰਦਨ ਦੇ ਵੱਲੋਂ ਔਰ ਵਿਜੇ ਮੈਨੂਅਲ ਵੱਲੋਂ ਤੁਹਾਡੇ ਤੇ ਵੀ ਇੱਕ ਬਲੇਮ ਲਾਇਆ ਗਿਆ ਹਾਂਜੀ ਉਹ ਕਹਿੰਦੇ ਤੁਹਾਡੇ ਤੇ ਕੇਸ ਚੱਲ ਰਹੇ ਆ ਅਵਤਾਰ ਜੀ ਤੇ ਜਿਹੜਾ ਪ੍ਰਧਾਨ ਜੀ ਆ ਮਿਨਿਸਟਰੀ ਦੇ ਉਹਨਾਂ ਤੇ ਸਾਨੂੰ ਦੱਸਦਾ ਕਰੇਮਲਾਲ ਆਪੇ ਕ੍ਰਿਮੀਨਲ ਬੰਦਿਆਂ ਨਾਲ ਘੁੰਮਦਾ ਮੈਨੂੰ ਤਾਂ ਲੱਗਦਾ ਇਹ ਨਸ਼ਿਆਂ ਦਾ ਸੌਦਾਗਰ ਆ ਨਸ਼ੇ ਵੇਚਦਾ ਵਾ ਔਰ ਕਈ ਐਸਾ ਜਿਹੇ ਲੋਕਾਂ ਦੇ ਜਿਹੜਾ ਵਾ ਨਾਲ ਇਹਨੇ ਫੋਟੋਆਂ ਪਾਈਆਂ ਵਾ ਹੜਾ ਆ ਰੋਕੀ ਬਾਦਸ਼ਾ ਉਹਦੇ ਨਾਲ ਇਹਨੇ ਫੋਟੋ ਪਾਈ ਆ ਔਰ ਉਹਦਾ ਪਿਛਲਾ ਜਿਹੜਾ ਰਿਕਾਰਡ ਵੇਖ ਲੋ ਰੋਕੀ ਬਾਦਸ਼ਾ ਦਾ ਕੀ ਆ ਤੇ ਸ਼ਰਧਾਲੂ ਆ ਹਾਂਜੀ ਉਹਨੂੰ WhatsApp ਦੇ ਉੱਪਰ ਇਹਨੇ ਉਹਦਾ ਨਾਮ ਪ੍ਰਸ਼ੋਤਮ ਕੁਮਾਰ ਹੂੰ ਉਹਦੇ ਬਾਰੇ ਬਹੁਤ ਜ਼ਿਆਦਾ ਇਹਨੇ ਮੈਸੇਜ ਪਾਏ ਆ ਗੰਦੇ ਗੰਦੇ ਵੱਡ ਬੋਲੇ ਆ ਕੋਈ ਨਹੀਂ ਗਦੇ ਕੇ ਬੱਚੇ ਦੇਖ ਲੈਣਗੇ ਕੌਣ ਜਾਏਗਾ ਜੇਲ੍ਹ ਤੇਰਾ باپ ਬਚਦਾ ਔਰ ਤੂੰ ਵੀ ਜੇਲ੍ਹ ਮੇਂ ਤੂੰ ਉਸ ਦਾ ਮੂਤ ਉਹੀ ਪਈਏ ਔਰ ਆਪਣੀ ਪਤਨੀ ਕੋ ਵੀ ਉਸੇ ਦਾ ਮੂਤ ਪਿਲਾਈਓ ਜੀ ਇਹ ਤਾਂ ਗੰਦੇ ਵਰਡ ਬੋਲੇ ਆ ਔਰ ਉਹ ਪ੍ਰੋਫਿਟ ਜਿਹਨੂੰ ਲੈ ਕਰਤਾ ਟਿੱਪਣੀ ਕੀਤੀ ਆ ਔਰ ਮੈਂ ਤੈਨੂੰ ਚੰਦਨ ਸਿੰਘ ਦੱਸਣਾ ਚਾਹਨਾ ਚੰਦਨ ਹੁਣ ਤੂੰ ਬਚ ਕੇ ਰਹੀਂ ਕਿਉਂਕਿ ਤੈਨੂੰ ਜੜਿਆ ਪੰਜਾਬ ਦੀਆਂ ਭੈੜਾ ਤੈਨੂੰ ਜੁੱਤੀਆਂ ਮਾਰਦੰਗੇ ਆ ਬਿਸ਼ਪ ਤੇਰਾ ਤੈਨੂੰ ਆਹ ਸਖਾਂਦਾ ਵਾ ਈਆਂ ਭੈੜਾ ਨੂੰ ਗੰਦਿਆਂ ਗਾਲ੍ਹਾਂ ਕੱਢੋ ਤੇਰੇ ਤੇ ਜਿਹੜੀ ਇਹ ਵੀ ਕਾਰਵਾਈ ਜਿਹੜੀ ਕਾਨੂੰਨੀ ਕਰਾਵਾਂਗੇ ਮੇਰਾ ਜੋ ਹੈ ਉਹ ਮਰਡਰ ਵੀ ਕਰਵਾ ਸਕਦਾ ਹੈ ਕੋ ਦੋਸਤੋ ਇਸ ਬਾਤ ਕੋ ਐਸਾ ਲੱਗਦਾ ਹੈ ਸੋਚ ਕਰਕੇ ਕਿ ਹਮ ਲੋਕ ਕਹਾਣੀਆਂ ਪਾਤੇ ਨੇ ਇਹ ਦੱਸਣਾ ਚਾਹੁੰਦਾ ਕਿ ਮੈਂ ਸੱਚਾ ਵਾਂ ਉਹ ਝੂਠੇ ਆ ਜੇ ਤੂੰ ਸੱਚਾ ਵਾਂ ਭਾਈ ਤੂੰ ਮੈਂ ਥਾਣੇ ਜਾ ਕੇ ਗੱਲ ਕਿਉਂ ਨਹੀਂ ਕਰਦਾ ਕਿਉਂ ਰੋਡ ਤੇ ਚਵੜੇ ਹੋ ਜਾ ਤੂੰ ਤੇ ਤੇਰਾ ਪਿਓ ਇਹ ਬਿੱਤੀ ਛੋਟੀ ਚੰਗਾਈਆਂ ਝੂਠੇ ਚਮਤਕਾਰ ਕਰਤਾ ਹੈ ਸੰਘ ਹੁਰਾ ਦੇ ਚਰਚ ਦੇ ਵਿੱਚ ਝੂਠੀਆਂ ਗਵਾਹੀਆਂ ਹੋ ਰਹੀਆਂ ਝੂਠਕੀਆਂ ਵਿਸ਼ਵਾਨੀਆਂ ਹੋ ਰਹੀਆਂ ਫਿਰ ਤੋ ਪ੍ਰਭੂ ਯਿਸੂ ਮਸੀਹ ਨੂੰ ਨਹੀਂ ਮੰਨਦਾ ਉਹ ਪ੍ਰਭੂ ਯਿਸੂ ਮਸੀਹ ਨੂੰ ਜਿਹੜਾ ਨਕਾਰਦਾ ਪਿਆ ਵਾ ਔਰ ਬਾਈਬਲ ਦੇ ਜਿਹੜੇ ਚਮਤਕਾਰ ਹੁੰਦੇ ਆ ਜੀ ਉਹਨ ਇਹ ਵਿਅਕਤੀ ਚੰਗਾਈ ਦੇ ਨਾਮ ਪਰ ਲੋਕੋ ਸੇ 50000 ਰੁਪਏ 1 ਲੱਖ ਰੁਪਏ 1.5 ਲੱਖ ਰੁਪਏ ਇਸ ਤਰੀਕੇ ਸੇ ਬਹੁਤ ਸਾਰੇ ਪੈਸੇ ਲੋਕੋ ਸੇ ਲੇਤਾ ਇਹ ਬਿਲਕੁਲ ਝੂਠ ਆ ਤੇ ਬਕਵਾਸ ਕਰ ਰਹਾ ਬੰਦਾ ਕਿਸੇ ਇਨਸਾਨ ਨੂੰ ਨਹੀਂ ਦਿੰਦੇ ਉਹ ਰੱਬ ਨੂੰ ਦਿੰਦੇ ਪਰਮਾਤਮਾ ਨੂੰ ਦਿੰਦੇ ਪਰਮੇਸ਼ਰ ਨੂੰ ਦਿੰਦੇ ਆ ਅਰੇ ਬੰਦਾ ਪਾਸਟੇ ਜੀ ਨੂੰ ਬਦਨਾਮ ਕਰ ਰਿਹਾ ਇਹ ਵਿਅਕਤੀ ਨਸ਼ੇ ਕਰਤਾ ਹੈ ਉਲਜਲੂ ਬਾਤੇ ਕਰਤਾ ਹੈ ਕੋਈ ਨਸ਼ਾ ਨਹੀਂ ਕਰਦੇ ਬਾਈਬਲ ਪਵਿੱਤਰ ਦੱਸਦੀ ਜੇ ਨਸ਼ੇ ਕਰਦੇ ਹੈ ਪ੍ਰੋਫੈਟ ਬਜਿੰਦਰ ਸਿੰਘ ਹੋਰ ਨਸ਼ੇ ਕਰਦੇ ਫਿਰ ਉਹਨੇ ਪ੍ਰਭੂ ਚ ਕਿਉਂ ਆਣਾ ਸੀ ਇਸke ਸਾਥ ਜਿੰਨੇ ਵੀ ਲੋਕ ਹੈ ਉਹਨਕੇ ਉੱਪਰ ਸਭਕੇ ਉੱਪਰ ਕੋਈ ਨਾ ਕੋਈ ਕ੍ਰਿਮੀਨਲ ਕੇਸ ਹੈ ਚੰਦਨ ਦੇ ਵੱਲੋਂ ਔਰ ਵਿਜੇ ਮੈਨੂਅਲ ਵੱਲੋਂ ਤੁਹਾਡੇ ਤੇ ਵੀ ਇੱਕ ਬਲੇਮ ਲਾਇਆ ਗਿਆ ਉਹ ਕਹਿੰਦੇ ਤੁਹਾਡੇ ਤੇ ਕੇਸ ਚੱਲ ਰਹੇ ਆ ਅਵਤਾਰ ਜੀ ਤੇ ਜਿਹੜਾ ਪ੍ਰਧਾਨ ਜੀ ਆ ਮਿਨਿਸਟਰੀ ਦੇ ਉਹਨਾਂ ਤੇ ਇਹਨਾਂ ਕ੍ਰਿਮੀਨਲ ਕੇਸ ਆ ਤੇ ਲੈ ਕੇ ਆ ਸਾਹਮਣੇ ਲਿਆ ਜੇ ਤੂੰ ਉਹਦਾ ਵੀਡੀਓ ਪਾਣਾ ਨਾ ਚੰਦਨ ਤੇ ਫਿਰ ਸਾਡਾ ਕੇਸ ਕੱਢ ਕੇ ਲੈ ਕੇ ਆ ਮੈਂ ਇੱਕ ਰਿਪੋਰਟਰ ਹਾਂ ਔਰ ਇਹ ਮੇਰਾ ਖੁਦ ਦਾ ਚੈਨਲ ਹੈ ਪੱਤਰਕਾਰ ਜਿਹੜਾ ਉਹ ਨਿਰਪੱਖ ਹੋ ਕੇ ਗੱਲ ਕਰਦਾ ਆ ਔਰ ਜੇ ਸਾਨੂੰ ਚਾਹੀਦਾ ਆ ਕਿ ਅਗਰ ਇਹ ਕੋਈ ਇਨਸਾਨ ਗਲਤੀਆ ਤੇ ਉਸ ਉਹਦੀ ਗਲਤੀ ਨੂੰ ਅਸੀਂ ਦਿਖਾਈਏ ਔਰ ਪੇਸ਼ ਕਰੀਏ ਸਬੂਤਾਂ ਦੇ ਨਾਲ ਕਿਸੇ ਦੇ ਉੱਤੇ ਸਿੱਧਾ ਐਕਸ਼ਨ ਲੈਣਾ ਸਿੱਧਾ ਕਿਸੇ ਨੂੰ ਟਾਰਗੇਟ ਕਰਕੇ ਕਹਿ ਦੇਣਾ ਕਿ ਇਹ ਇਨਸਾਨ ਕ੍ਰਾਈਮਨਲ ਆ ਤੇ ਕਈ ਜਵਾਨ ਲੜਕੀਆਂ ਇਨਕੇ ਯਹਾਂ ਸੇ ਗਾਇਬ ਹੋ ਚੁਕੀਆਂ ਹੈ ਜਾ ਕੇ ਨਾ ਕਿਤੇ ਜਾ ਕੇ ਪਹਿਲਾ ਜਾਂਚ ਕਰ ਲਾ ਕਾਕਾ ਕੱਚੀਆਂ ਬੋਲੀਆਂ ਨਹੀਂ ਖੇਡੀਆਂ ਪੱਕੇ ਸਬੂਤਾਂ ਦੇ ਨਾਲ ਆ ਤੇ ਹੁਣ ਕਾਰਵਾਈ ਤੋਂ ਬਚੀ ਇਹ ਵੀ ਤੇਰੇ ਤੇ ਜਿਹੜਾ ਕਾਰਵਾਈ ਹੋਵੇਗੀ ਕੇਂਦਰ ਸਰਕਾਰ ਤੋਂ ਔਰ ਪੰਜਾਬ ਸਰਕਾਰ ਤੋਂ ਇਹ ਇਹ ਦੀ ਜਾਂਚ ਕੀਤੀ ਜਾਏ ਔਰ ਇਹਨੂੰ ਜਲਤ ਤੋਂ ਜਲਦ ਬੜ ਕੇ ਜਿਹੜਾ ਪਰਚਾ ਦਰਜ ਹੋਇਆ ਵਾ ਇਹਨੂੰ ਜਿਹੜਾ ਜਲਤੋ ਜਲ ਪਕੜ ਕੇ ਇਹਨੂੰ ਜਿਹੜਾ ਜੇਲ੍ਹ ਚ ਪਾਇਆ ਜਾਏ ਤਾਂ ਕਿ ਪੰਜਾਬ ਦਾ ਮਾਣ ਖਰਾਬ ਨਾ ਹੋਵੇ ਸਾਰਿਆਂ ਨੂੰ ਜੈਮਸੀ ਦੀ ਮੈਂ ਨਵਜੋਦ ਗਿੱਲ ਸੋ ਦੋਸਤੋ ਅੱਜ ਗੱਲਬਾਤ ਕਰਨੀ ਚਾਹਾਂਗੇ ਸਾਡੇ ਵਿੱਚ ਇਸ ਸਮੇ ਮੌਜੂਦ ਨੇ 올 인디아 크리스천 ਸਮਾਜ ਮੋਰਚਾ ਦੇ ਬੜੇ ਹੀ ਸੀਨੀਅਰ ਆਗੂ ਜੋ ਪਿਛਲੇ ਤਕਰੀਬਨ 25-30 ਸਾਲ ਤੋਂ ਜੋ 크리스천 ਕੌਮ ਦੀ ਨੁਮਾਇੰਦਗੀ ਕਰ ਰਹੇ ਨੇ ਔਰ ਸਮਾਜ ਸੇਵਾ ਦੇ ਕੰਮਾਂ ਨੂੰ ਬਾਕੂ ਵੀ ਟੰਗ ਦੇ ਨਾਲ ਉਹਨਾਂ ਦੇ ਵੱਲੋਂ ਕੀਤਾ ਜਾ ਰਿਹਾ ਸਾਡੇ ਵਿੱਚ ਮੌਜੂਦ ਨੇ ਇਸ ਸਮੇਂ ਸ਼੍ਰੀ ਜਸਪਾਲ ਮਸੀ ਜੀ ਬਹੁਤ ਬਹੁਤ ਤੁਹਾਡਾ ਸਵਾਗਤ ਕਰਦੇ ਆਂ ਧੰਨਵਾਦ ਅਬਜੋਰ ਜੀ ਔਰ ਸਾਰਿਆਂ ਨੂੰ ਮੇਰੇ ਮਸੀਹ ਭਾਈਚਾਰੇ ਨੂੰ ਪੰਜਾਬ ਦੇ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਵਸਦੇ ਮੁਸੀਬ ਭਾਈਚਾਰੇ ਨੂੰ ਪਿਆਰ ਭਰੀ ਜੈ ਮਸੀਦੀ ਉਹ ਤੁਹਾਡਾ ਬਹੁਤ ਬਹੁਤ ਧੰਨਵਾਦ ਉਹ ਜੀ ਅੱਜ ਅਸੀਂ ਪੂਰੇ ਇਸ ਸਵਾਲਾਂ ਦੀ ਜਿਹੜੀ ਲੜੀ ਲੈ ਕੇ ਤੁਹਾਡੇ ਸਾਹਮਣੇ ਇਸੇ ਕਰਕੇ ਆਏ ਆ ਤਾਂ ਕਿ ਸੱਚ ਨੂੰ ਤੁਹਾਡੇ ਸਾਹਮਣੇ ਲਿਆਂਦਾ ਜਾਵੇ ਤੇ ਇਸ ਸਚਾਈ ਨੂੰ ਤੁਹਾਡੇ ਸਾਹਮਣੇ ਲਿਆ ਕੇ ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਕੀਤਾ ਜਾਵੇ ਕਿ ਕੌਣ ਸੱਚਾ ਤੇ ਕੌਣ ਝੂਠਾ ਆ ਚੰਦਰ ਨਾਮ ਦੇ ਵਿਅਕਤੀ ਨੂੰ ਲੈ ਕੇ ਆਏ ਦਿਨ ਬਹੁਤ ਸਾਰੀਆਂ ਵੀਡੀਓ ਪਾਈਆਂ ਜਾਂਦੀਆਂ ਨੇ ਜਿਹਦੇ ਵਿੱਚੋਂ ਇੱਕ ਵੀਡੀਓ ਦੇ ਉਹਦੇ ਦੁਆਰਾ ਇੱਕ ਹੋਰ ਵੀਡੀਓ ਪਾਈ ਗਈ ਜਿਹਦੇ ਵਿੱਚ ਉਹ ਕਹਿ ਰਿਹਾ ਕਿ ਪ੍ਰੋਫੈਟ ਬਜਿੰਦਰ ਸਿੰਘ ਮਿਨਿਸਟਰੀ ਦੇ ਵਿੱਚ ਜੋ ਝੂਠੀਆਂ ਚੰਗਿਆਈਆਂ ਉੱਥੇ ਕੀਤੀਆਂ ਜਾਂਦੀਆਂ ਪਖੰਡਵਾਦ ਕੀਤਾ ਜਾਂਦਾ ਕਿਵੇਂ ਦੇਖਦੇ ਹੋ ਇਸ ਗੱਲ ਨੂੰ ਕਿਹੜਾ ਚੰਦਨ ਆ ਇਹ ਪਹਿਲਾਂ ਨੂੰ ਦੇਖਣਾ ਚਾਹੀਦਾ ਕਿ ਉਹ ਪ੍ਰਭੂ ਯਿਸੂ ਮਸੀਹ ਨੂੰ ਫੋਲੋ ਕਰਦਾ ਵਾ ਕਿ ਉਹ دنیਆਵੀ ਬੰਦਾ ਵਾ ਅਗਰ ਉਹ ਕਹਿ ਰਿਹਾ ਵਾ ਕਿ ਪ੍ਰੋਫੈਟ ਬਜਿੰਦਰ ਸਿੰਘ ਹੋਰਾਂ ਦੇ ਚਰਚ ਦੇ ਵਿੱਚ ਝੂਠੀਆਂ ਗਵਾਈਆਂ ਹੋ ਰਹੀਆਂ ਜੀ ਝੂਠ ਗਿਆ ਵਿਸ਼ਵਾਨੀਆਂ ਹੋ ਰੀਆਂ ਫਿਰ ਤੇ ਉਹ ਪ੍ਰਭੂ ਯਿਸੂ ਮਸੀਹ ਨੂੰ ਨਹੀਂ ਮੰਨਦਾ ਫਿਰ ਤੇ ਉਹ ਕਿਸੇ ਹੋਰ ਨੂੰ ਮੰਨਦਾ ਵਾ ਜਾਂ ਕਿਸੇ ਹੋਰ ਦੀ ਭਗਤੀ ਕਰਦਾ ਉਹ ਠੀਕ ਹੈ ਨਾ ਤਦੇ ਉਹ ਜਿਹੜਾ ਇੱਥੇ ਆ ਕੇ ਉਹ ਪ੍ਰਭੂ ਯਿਸੂ ਮਸੀਹ ਨੂੰ ਜਿਹੜਾ ਨਕਾਰਦਾ ਪਿਆ ਵਾ ਔਰ ਬਾਈਬਲ ਦੇ ਜਿਹੜੇ ਚਮਤਕਾਰ ਹੁੰਦੇ ਆ ਜੀ ਉਹਨੂੰ ਵੀ ਕੰਡੈਮ ਕਰ ਰਿਆ ਜਦ ਕਿ ਪਵਿੱਤਰ ਬਾਈਬਲ ਦੱਸਦੀ ਆ ਕਿ ਪ੍ਰਭੂ ਯਿਸੂ ਮਸੀਹ ਨੇ ਆਪਣੇ ਸਮੇਂ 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 ਤੇ ਜਿਹੜੇ ਆ ਚਿੰਨ ਔਰ ਚਮਤਕਾਰ ਦਿਖਾਏ ਆ ਔਰ ਅੱਜ ਜਿਹੜਾ ਮਸੀਹ ਲੋਕਾਂ ਦਾ ਵਿਸ਼ਵਾਸ ਉਹ ਚਿੰ ਚਮਤਕਾਰਾਂ ਤੇ ਹੈ ਔਰ ਪ੍ਰਭੂ ਯਿਸੂ ਮਸੀਹ ਨੂੰ ਤਾਦੇ ਆਪਣਾ ਮੁਕਤੀ ਦਾਤਾ ਮੰਨਦੇ ਆ ਬਖੰਡਵਾ ਸੱਚਮੁੱਚ ਕੀ ਕਿਹਾ ਇਹਨੇ ਬਖਲਾ ਗਿਆ ਵਾ ਇੱਕ ਪਰਚਾ ਛੋਟਾ ਜਿਹਾ ਕੀ ਹੋ ਗਿਆ ਵਾ ਇਹਨਾਂ ਦੀ ਨੀਂਦ ਰਾਮ ਹੋ ਗਈ ਆ ਇਹਨਾਂ ਨੂੰ ਨੀਂਦ ਨਹੀਂ ਆ ਰਹੀ ਇਹਨੂੰ ਚੰਦਨ ਤੋਂ ਤੇ ਨਾਲ ਇਹਦੇ ਬਾਪ ਨੂੰ ਵਿਜੇ ਮਾਨਵ ਨੂੰ ਜਿੱਦਾਂ ਮੈਂ ਪਹਿਲਾਂ ਵੀ ਦੱਸਿਆ ਜਿੱਦਾਂ ਇਹਨੂੰ ਚਲਾਉਂਦਾ ਔਰ ਰਿਮੋਟ ਚਲਾਉਂਦਾ ਉਹਦਾ ਚੱਲਦਾ ਵਾ ਇਹ ਬੋਲੀ ਜਾ ਰਿਹਾ ਵਾ ਇਹ ਆਪਣੇ ਆਪ ਨੂੰ ਕਹਿ ਰਿਹਾ ਮੈਂ ਇੱਕ ਪੱਤਰਕਾਰ ਆ ਜੇ ਪੱਤਰਕਾਰ ਆ ਤਾਂ ਨਿਰਪੱਖਤਾ ਦੀ ਪੱਤਰਕਾਰਤਾ ਕਰੇ ਹਣਾ ਇਹ ਕੀ ਕਰ ਰਿਹਾ ਵਾ ਇਹ ਵਾਹਿਦ ਕੱਲਾ ਪ੍ਰੋਫਿਟ ਬਜਿੰਦਰ ਸਿੰਘ ਹਰਾ ਦੇ ਖਿਲਾਫ ਬੋਲ ਰਿਹਾ ਇਹਦਾ ਇੱਕੋ ਤੇ ਇੱਕੋ ਝੰਡਾ ਵਾ ਪ੍ਰੋਫਿਟ ਬਜਿੰਦਰ ਸਿੰਘ ਮਿਨਿਸਟਰੀ ਨੂੰ ਬਦਨਾਮ ਕਰਦਾ ਪ੍ਰੋਫਿਟ ਬਜਿੰਦਰ ਸਿੰਘ ਦੀ ਖੁਰਾ ਦੀ ਸ਼ਾਨ ਦੇ ਖਿਲਾਫ ਬੋਲਦਾ ਤੇ ਉਹਨਾਂ ਨੂੰ ਵਾਗ ਬਦਨਾਮ ਕਰਕੇ ਪੂਰੀ ਦੁਨੀਆ 'ਚ ਉਹਨਾਂ ਦੇ ਨਾਮ ਤੇ ਆਪਣੇ ਚੈਨਲ ਦੇ ਵਿਊਜ਼ ਬਣਾ ਕੇ ਤੇ ਲੋਕਾਂ ਨੂੰ ਭਰਮ ਭਲੇਖੇ 'ਚ ਪਾ ਕੇ ਝੂਠੀਆਂ ਕਥਾ ਕਹਾਣੀਆਂ ਬਣਾ ਕੇ ਜਿਹੜਾ ਵਾ ਉਹ ਇਹ ਬੰਦਾ ਜਿਹੜਾ ਆਪਣੇ ਆਪ ਨੂੰ ਫੇਮਸ ਕਰਦਾ ਚਾਹੁੰਦਾ ਵਾ ਪ੍ਰੋਫਿਟ ਜੀ ਦਾ ਨਾਮ ਲੈ ਕੇ ਇੱਕ ਛੋਟੇ ਜਿਹੇ ਐਫਆਈਆਰ ਹੋਈ ਆ ਉਹਦੇ ਵਿੱਚ ਵੀ ਜਿਹੜਾ ਇਹ ਆ ਬਖਲਾ ਗਿਆ ਤਦੇ ਉਹਦੀ ਬਖਲਾਖੜ ਸਾਹਮਣੇ ਆ ਰਹੀ ਆ ਤੁਹਾਨੂੰ ਲੱਗਦਾ ਕਿ ਉਹ ਡਰ ਗਿਆ ਇਸ ਚੀਜ਼ ਨੂੰ ਲੈ ਕੇ ਬਿਲਕੁਲ ਬਹੁਤ ਡਰਿਆ ਪਿਆ ਵਾ ਭੱਜੇ ਫਿਰਦੇ ਡਰਿਆ ਪਿਆ ਕਿਉਂਕਿ ਇਹਨੇ ਗਲਤੀਆਂ ਕੀਤੀਆਂ ਹਾਂਜੀ ਗਲਤੀਆਂ ਕੀਤੀਆਂ ਗਲਤ ਵੀਡੀਓ ਪਾਈਆਂ ਸੋਸ਼ਲ ਮੀਡੀਆ ਤੇ ਨੇ ਲੋਕਾਂ 'ਚ ਗਲਤ ਜਿਹੜਾ ਮੈਸੇਜ ਦਿੱਤਾ ਵਾ ਔਰ ਪੰਜਾਬ ਦੇ ਵਿੱਚ ਨੇ ਪੂਰੀ ਸ਼ਾਂਤੀ ਭੰਗ ਕਰਨ ਦੀ ਪੰਜਾਬ ਤੇ ਦੇਸ਼ ਦੀ ਸ਼ਾਂਤੀ ਭੰਗ ਕਰਨ ਦਾ ਇਹ ਸਬੰਦੇ ਨੇ ਪੂਰਾ ਪ੍ਰਬੰਧ ਕੀਤਾ ਵਾ ਆਪਣੇ ਵੀਡੀਓ ਪਾ ਪਾ ਕੇ ਗਲਤ ਮਲਤ ਬੋਲ ਬੋਲ ਕੇ ਤੁਹਾਨੂੰ ਪਤਾ ਪ੍ਰੋਫਿਟ ਜਿੱਤੇ ਜਿਹੜੇ ਆ ਉਹ ਪੰਜਾਬ ਦੇ ਵਿੱਚ ਲੱਖਾਂ ਹੀ ਉਹਨਾਂ ਦੇ ਸਰਧਾਲੂ ਆ ਜਿੱਦਾਂ ਵੀਡੀਓ ਪਾਉਂਦਾ ਪਾ ਰਿਆ ਸੀ ਮੈਨੂੰ ਤੇ ਲੱਗਦਾ ਕਿ ਇਹਦੇ ਵਿੱਚ ਪਿੱਛੇ ਬਹੁਤ ਵੱਡੀ ਸਾਜ਼ਿਸ਼ ਆ ਇਹ ਜਿੰਨਾ ਲੋਕਾਂ ਦੇ ਪਿੱਛੇ ਲੱਗੇ ਕਰ ਰਿਹਾ ਵਾ ਇਹਦੀ ਜਾਂਚ ਹੋਣੀ ਚਾਹੀਦੀ ਆ ਉਹਦੇ ਵੱਲੋਂ ਇੱਕ ਹੋਰ આરોਪ ਲਗਾਇਆ ਗਿਆ ਕਹਿੰਦੇ ਕਿ ਪ੍ਰਾਰਥਨਾ ਕਰਵਾਉਣ ਦੇ ਬਦਲੇ ਦੇ ਵਿੱਚ ਪ੍ਰੋਫਿਟ ਜੀ 50 ਹਜ਼ਾਰ 1 ਲੱਖ ਰੁਪਿਆ 1.5 ਲੱਖ ਰੁਪਏ ਜਿਹੜੇ ਆ ਉਹ ਲੋਕਾਂ ਦੇ ਕੋਲੋਂ ਵਸੂਲ ਕਰਦੇ ਆ ਹੁੰਦਾ ਕੋਈ ਪਾਸਾ ਜੀ ਲੈਂਦੇ ਆ ਜੀ ਹੈ ਇਹ ਬਿਲਕੁਲ ਝੂਠ ਆ ਤੇ ਬਕਵਾਸ ਕਰ ਰਿਹਾ ਬੰਦਾ ਕਿ ਲੱਖ ਲੱਖ ਰੁਪਿਆ 1.5 1.5 ਲੱਖ ਰੁਪਏ ਜਿਹੜਾ ਪ੍ਰਾਰਥਨਾ ਦਾ ਲਿੱਤਾ ਜਾ ਰਿਹਾ ਇਹ ਤਾਂ ਤਾਂ ਕੁਛ ਨਹੀਂ ਆ ਲੋਕੀ ਆਂਦੇ ਆ ਜਿਹਨੂੰ ਪ੍ਰਭੂ ਯਸਮੋਸੀ ਜੀ ਸਿਫਾ ਦਿੰਦੇ ਆ ਚੰਗਾ ਕਰਦੇ ਆ ਉਹ ਆਪਣੀ ਮਰਜ਼ੀ ਦੇ ਨਾਲ ਉਹ ਚਰਚ ਦੇ ਵਿੱਚ ਲੰਗਰ ਲਈ ਜਾਂ ਚਰਚ ਦੀ ਉਸਾਰੀ ਦੇ ਲਈ ਦਾਨ ਦਕਸ਼ਨਾ ਜਿਹੜਾ ਆਪਾਂ ਦੇਖ ਜਾਂਦੇ ਆ ਇਹ ਰੱਬ ਦੇ ਕੰਮ ਨੂੰ ਵੀ ਉਹਦੇ ਪੈਸੇ ਨੂੰ ਵੀ ਜਿਹੜਾ ਵਾ ਇਹ ਲੁੱਟਕਸੁੱਟ ਕਹਿ ਰਿਹਾ ਇਹ ਇਸ ਟਾਈਮ ਜਿਹੜਾ ਪੂਰਾ ਵਾ ਮੈਨੂੰ ਤਾਂ ਲੱਗਦਾ ਵਾ ਸ਼ੈਤਾਨ ਨੇ ਉਹਦੀ ਬੁੱਧੀ ਪ੍ਰਸਤ ਕਰ ਦਿੱਤੀ ਆ ਜਿਹੜੇ ਚਰਚ ਦੇ ਵਿੱਚ ਪੈਸੇ ਦਿੱਤੇ ਜਾਂਦੇ ਆ ਉਹ ਪਵਿੱਤਰ ਬਾਈਬਲ ਉਹਦੇ ਬਾਰੇ ਬਿਆਨ ਕਰਦੀ ਹੈ ਕਿ ਚਰਚ ਦੇ ਵਿੱਚ ਜਿਹੜੇ ਲੋਕਾਂ ਦੁਆਰਾ ਕੋਈ ਚੰਦਾ ਜਿਹੜੀ ਦਾਨ ਦਕਸ਼ਨਾ ਦਿੱਤੀ ਜਾਂਦੀ ਕੋ ਲਿਖਿਆ ਜੀ ਦਸਵੰਦ ਦੇ ਬਾਰੇ ਲਿਖਿਆ ਵਾ ਭੇਟਾ ਦੇ ਬਾਰੇ ਲਿਖਿਆ ਵਾ ਅੱਛਾ ਜਦ ਅਸੀਂ ਪਵਿੱਤਰ ਬਾਈਬਲ ਦੀ ਮਲਾਕੀ ਦੀ ਕਿਤਾਬ ਜੇ ਪੜ੍ਹਦੇ ਉਹਦੀ ਜੀ ਅਹੜਾ ਜ਼ਰੂਰ ਤੇ ਲਿਖਿਆ ਵਾ ਮਲਾਕੀ ਦੇ ਵਿੱਚ ਕਿ ਆਪ ਜਿਹੜੇ ਆਪਣੇ ਦਸਵੰਦ ਮੇਰੇ ਜਿਹੜੇ ਮੋਦੀ ਖਾਨੇ ਦੇ ਵਿੱਚ ਲੈ ਕੇ ਆਓ ਠੀਕ ਹਾਂਜੀ ਜੀ ਤੇ ਉਹ ਪਵਿੱਤਰ ਬਾਈਬਲ ਦੱਸਦੀ ਆ ਤਾਂ ਲੋਕੀ ਆਪਣਾ ਦਸਵੰਦ ਦਿੰਦੇ ਆ ਸਰਦਾਰ ਦਕਸ਼ਨਾ ਵੀ ਦਿੰਦੇ ਆ ਸਰਚੰਦਰ ਉਹ ਤੋਂ ਤਕਲੀਫ ਹੋ ਰਹੀ ਆ ਇਹ ਚੰਦਰ ਨੇ ਫਿਰ ਇਸ ਗੱਲ ਨੂੰ ਕਿਉਂ ਮਤਲਬ ਇਹ ਗੱਲ ਕਰ ਰਿਹਾ ਹੈ ਕਿ ਮਤਲਬ ਜਿਹੜਾ ਇੱਕ ਮੇਰਾ ਖਿਆਲ ਆ ਕਿ ਇਹਦਾ ਜਿਹੜਾ ਉਸਤਾਦ ਆ ਜਾਇ ਜਿਹੜੇ ਪਾਸਟਰ ਆ ਇਸ ਬੱਚਨ ਨੂੰ ਜਾਣਦੇ ਉਹ ਜਾਣਦੇ ਨਹੀਂ ਆ ਬੱਚਨ ਨੂੰ ਨਾ ਦਾਨ ਬਾਰੇ ਜਾਣਦੇ ਆ ਨਾ ਦਸਵੰਦ ਬਾਰੇ ਜਾਣਦੇ ਆ ਹਾਂਜੀ ਦੇਖੋ ਜੀ ਦੇ ਕਿਸੇ ਦੀ ਬਿਮਾਰੀ ਕੋ ਚੰਗੀ ਹੋ ਗਈ ਆ ਜੇ ਜੇ ਆਪਾਂ ਹੋਰ ਕਿਤੇ ਜਗਾ ਤੇ ਜਾ ਕੇ ਲੱਖ ਰੁਪਏ ਖਰਚਨੇ ਆ ਜੇ ਮੁਫਤੋ ਮੁਫਤੀ ਆਰਾਮ ਮਿਲ ਗਿਆ ਪਰਮੇਸ਼ਰ ਨੇ ਦੇ ਦਿੱਤਾ ਤੇ ਆ ਕੇ ਚਰਚ ਦੇ ਵਿੱਚ ਕੋ ਦਾਨ ਦਕਸ਼ਨਾ ਪਾਤੀ ਗੋਲਕ ਦੇ ਵਿੱਚ ਤੇ ਇਹਨੂੰ ਆਪਾਂ ਕੋ ਲੁੱਟਕ ਸੁੱਟ ਨਹੀਂ ਕਹਿ ਸਕਦੇ ਮੇਰੇ ਖਿਆਲ ਨਾਲ ਜਸਪਾਲ ਜੀ ਹਰ ਧਰਮ ਦੇ ਵਿੱਚ ਜਿਹੜਾ ਆ ਉਹ ਆਪਣੀ ਮਰਜ਼ੀ ਦੇ ਨਾਲ ਕੋਈ ਭੇਟ ਦੇ ਸਕਦਾ ਆ ਬਿਲਕੁਲ ਬਿਲਕੁਲ ਸਾਰਿਆਂ ਚ ਆ ਜੀ ਕੱਲਾ ਪਵਿੱਤਰ ਬਾਈਬਲ ਚ ਇਹਨੇ ਆ ਹਰ ਜਗ੍ਹਾ ਲੋਕ ਜਿੱਥੇ ਜਿੱਥੇ ਵੀ ਜਾਂਦੇ ਅੱਜ ਤਮਾਮ ਜਿਵੇਂ ਸਾਡੇ ਭਾਈਚਾਰੇ ਸਿੱਖ ਭਾਈਚਾਰਾ ਵਾ ਸਾਰੇ ਦਾਨਪੁਣ ਕਰਦੇ ਆ ਹਿੰਦੂ ਭਾਈਚਾਰਾ ਵਾ ਦਾਨਪੁਣ ਕਰਦੇ ਆ ਔਰ ਵੱਧ ਤੋਂ ਵੱਧ ਕਰਦੇ ਆ ਜਿੰਨੀ ਉਹਨਾਂ ਦੀ ਹੈਸियत ਹੁੰਦੀ ਆਪਣੇ ਤੋਂ ਵੱਧ ਕਰਦੇ ਆ ਹਰ ਕੋਈ ਕਿਉਂਕਿ ਉਹ ਕਿਸੇ ਇਨਸਾਨ ਨੂੰ ਨਹੀਂ ਦਿੰਦੇ ਉਹ ਰੱਬ ਨੂੰ ਦਿੰਦੇ ਪਰਮਾਤਮਾ ਨੂੰ ਦਿੰਦੇ ਪਰਮੇਸ਼ਰ ਨੂੰ ਦਿੰਦੇ ਆ ਪ੍ਰੋਫਿਟ ਬਿਜਿੰਦਰ ਸਿੰਘ ਦੇ ਉੱਤੇ ਉਹਨਾਂ ਨੇ ਇੱਕ ਆਰੋਪ ਲਗਾਉਂਦੇ ਹੋਏ ਉਹਨਾਂ ਨੇ ਕਿਹਾ ਕਿ ਪ੍ਰੋਫਿਟ ਬਿਜਿੰਦਰ ਜੀ ਨਸ਼ਾ ਵੀ ਕਰਦੇ ਬਿਲਕੁਲ ਨਹੀਂ ਜੀ ਤੇ ਉਹਨਾਂ ਦੇ ਨਾਲ ਜਿਹੜੇ ਉਹਨਾਂ ਦੇ ਪੈਰੋਕਾਰ ਨਾਲ ਜਿਹੜੇ ਰਹਿੰਦੇ ਆ ਉਹਨਾਂ ਦੇ ਬਿਲਕੁਲ ਵਿਸ਼ਵਾਸੀ ਉਹ ਵੀ ਨਸ਼ਾ ਕਰਦੇ ਹੋ। ਉਹ ਵੀ ਨਸ਼ਾ ਨਹੀਂ ਕਰਦੇ ਬਾਈਬਲ ਪਵਿੱਤਰ ਦੱਸਦੀ ਜੇ ਨਸ਼ੇ ਕਰਦੇ ਹੀ ਪ੍ਰੋਫੈਟ ਬਜਿੰਦਰ ਸਿੰਘ ਉਹ ਨਸ਼ੇ ਕਰਦੇ ਫਿਰ ਉਹਨੇ ਪ੍ਰਭੂ ਚ ਕਿਉਂ ਆਣਾ ਸੀ? ਤੋਬਾ ਕੋ ਕਰਦੇ ਹੀ ਬਪਤਿਸਮਾ ਕੋ ਲੈਣਾ ਪ੍ਰਭੂ ਯਸਮਸੀ ਨੂੰ ਕਿਉਂ ਗੈਰਾਂਨ ਕਰਦਾ ਹੈ? ਉਹ ਆਪਣੀ ਲਾਈਫ ਦੇ ਵਿੱਚ ਉਹ ਫਿਰ ਆਪਣੀ ਪੁਰਾਣੀ ਲਾਈਫ 'ਚ ਰਹਿ ਸਕਦੇ ਸੀ। ਇੰਨਾ ਵੱਡਾ આરોਪ ਇੱਕ ਨਬੀ ਦੇ ਉੱਤੇ ਲਗਾ ਦੇਣਾ। ਦੇਖੋ ਕਿਦਾਂ ਜਸਪਾਲ ਜੀ ਕਿਵੇਂ ਬਾਈਬਲ ਪਵਿੱਤਰ ਬਾਈਬਲ ਦੱਸਦੀ ਆ ਕਿ ਜਿਹੜਾ ਮੇਰੇ ਨਬੀ ਨੂੰ ਜਿਹੜਾ ਕੋ ਛੇੜਦਾ ਨਾ ਮੇਰੇ ਕੋਈ ਖਾਦਮ ਨੂੰ ਮੇਰੇ ਦਾਸ ਨੂੰ ਛੇੜਦਾ ਉਹ ਪਰਮੇਸ਼ਰ ਕਹਿੰਦਾ ਮੇਰੇ ਅੱਖ ਦੀ ਪਤਲੀ ਨੂੰ ਛੇ ਇਹਦੀ ਸਜ਼ਾ ਇਸ ਬੱਚੇ ਨੂੰ ਮਿਲੇਗੀ ਹਾਂ ਨਾ ਪਰਮੇਸ਼ਰ ਮਾਫ ਕਰਨਾਂ ਵਾਲਾ ਵਾ ਪਰ ਇਹ ਜਿਹੜਾ ਇਹਨਾਂ ਗਲਤ ਬੋਲਦਾ ਪਿਆ ਪ੍ਰਭੂ ਦੇ ਕੰਮ 'ਚ ਰੋੜਾ ਬਣਦਾ ਪਿਆ ਵਾ ਸਾਡੇ ਕਹਿੰਦਾ ਮੈਂ ਸਤਿਆਈ ਪੇਸ਼ ਕਰਦਾ ਕੀ ਸਤਿਆਈ ਆ ਇਹ ਤਾਂ ਪਰਚਾ ਦਰਜ ਹੋ ਗਿਆ ਉਹ ਅਸੀਂ ਨਹੀਂ ਕੀਤਾ ਕਾਨੂੰਨ ਨੇ ਕੀਤਾ ਕਿਉਂਕਿ ਜੋ ਕਾਨੂੰਨ ਆ ਇਹ ਕਹਿੰਦਾ ਕਿ ਮੇਰਾ ਰਾਈਟ ਆ ਬੋਲਣ ਦਾ ਤੇ ਤੇਰਾ ਰਾਈਟ ਉਹ ਤੇਰੇ ਤੇ ਪਰਚਾ ਕੋ ਦਰਜ ਹੋਇਆ ਸਾਡੇ ਭਾਰਤ ਦੇ ਜਿਹੜੇ ਗ੍ਰੈਂਡ ਮੰਤਰੀ ਮਾਨਜੋਗ ਸ਼੍ਰੀ ਅਮਿਤ ਸ਼ਾਹ ਜੀ ਨੂੰ ਉਹ ਕਿ ਵੀਡੀਓ ਪਾਈ ਆ ਉਹਨਾਂ ਨੂੰ ਸੰਬੋਧਨ ਕਰਦਾ ਹਾਂ ਇਨਸਾਫ ਦਵੋ ਪ੍ਰੋਫਿਟ ਦੀ ਜਾਂਚ ਕਰੋ ਪ੍ਰਾਪਰਟੀ ਦੀ ਜਾਂਚ ਕਰੋ ਪ੍ਰੋਫਿਟ ਜੀ ਦੇ ਨਾਂ ਤੇ ਕੁਛ ਨਹੀਂ ਆ ਜੋ ਕੁਛ ਹੋ ਮਿਨਿਸਟਰੀ ਦੇ ਨਾਂ ਤੇ ਆ ਸੋਸਾਇਟੀ ਦੇ ਨਾਂ ਤੇ ਆ ਔਰ ਜਿਹੜਾ ਕਹਿੰਦਾ ਕਿ ਲੱਖਾਂ ਕਰੋੜਾ ਰੁਪਏ ਦੇ ਪ੍ਰਾਪਰਟੀਆਂ ਬਣਾਈਆਂ ਉਹ ਸਭ ਲੋਕਾਂ ਦਾ ਦਾਨ ਪੁੰਨ ਚਰਚਾ ਚੱਲ ਰਿਹਾ ਔਰ ਸਾਡੀ 200 ਤੋਂ ਜ਼ਿਆਦਾ ਬਰਾਚਾ ਦੇਸ਼ ਦੇ ਵਿੱਚ ਪੂਰੇ ਵਰਲਡ 'ਚ ਬਰਾਚਾ ਚੱਲ ਰਿਹਾ ਉਹਦਾ ਜਿਹੜਾ ਦਾਨ ਪੁੰਨ ਆਂਦਾ ਵਾ ਉਹਦੀ ਸੇਵਾ ਕਰਦੇ ਆ ਆ ਤੁਸੀਂ ਦੇਖਿਆ ਜੋ ਪੰਜਾਬ ਦੇ ਵਿੱਚ ਪੂਰੇ ਦੇਸ਼ 'ਚ ਦੁਨੀਆ 'ਚ ਬੜੇ ਮਾੜੇ ਹਾਲਾਤ ਆ ਗਏ ਸੀ ਕਰੋਨਾ ਵਰਗੀ ਜਿਹੜੀ ਇੱਕ ਬਿਮਾਰੀ ਫੈਲ ਗਈ ਸੀ ਉਹ ਉਹਨਾਂ ਦਿਨਾਂ ਦੇ ਵਿੱਚ ਪ੍ਰੋਫੈਟ ਬਜਿੰਦਰ ਸਿੰਘ ਹੁਰਾਣੇ ਔਰ ਪ੍ਰੋਫੈਟ ਬਜਿੰਦਰ ਸਿੰਘ ਮਨਿਸਟਰੀ ਨੇ ਗਰੀਬ ਲੋਕਾਂ ਦੇ ਘਰ-ਘਰ ਜਾ ਕੇ ਜਿਹੜਾ ਵਾ ਰਾਸ਼ਨ ਵੰਡਿਆ ਮੁਹਈਆ ਕਰਾਇਆ ਉਹਨਾਂ ਨੂੰ ਜਿਹੜੀ ਚੀਜ਼ ਦੀ ਜ਼ਰੂਰਤ ਹੁੰਦੀ ਸਾਡੇ ਫੇਸਬੁੱਕ ਤੇ ਜਾ ਕੇ ਚੈੱਕ ਕਰ ਲਿਓ ਉਹ ਜਾ ਕੇ ਪਹੁੰਚਾਉਂਦੇ ਰਹਿਆ ਔਰ ਇੱਥੋਂ ਤੱਕ ਸਰਕਾਰ ਦਾ ਵੀ ਸਹਿਯੋਗ ਦਿੱਤਾ ਸੀ ਜਿੱਥੇ ਕੋਈ ਜਿਹੜੇ ਆਕਸੀਜਨ ਮਸ਼ੀਨਾਂ ਘਟ ਗਿਆ ਸੀ ਮਨਿਸਟਰੀ ਨੇ ਜੜੀਆਂ ਲੱਖਰ ਪੈ ਦੇ ਮਸ਼ੀਨਾਂ ਜਿਹੜੀਆਂ ਸਰਕਾਰਾਂ ਨੂੰ ਜਿਹੜੀਆਂ ਆ ਉਹ ਆਪਣੀ ਜਿਹੜੀ سپورਟ ਦਿੱਤੇ ਆ ਤੁਹਾਡਾ ਕਾਹਨੋਂ ਪੰਜਾਬ ਆਏ ਦਿਨ ਚੈਰਿਟੀ ਕੀਤੀ ਜਾਂਦੀ ਪੂਰਾ ਕੈਸਟ ਦਾ ਚੈਰਿਟੀ ਹੁਣ ਵੀ ਸਾਡੀ ਚੱਲਦੀ ਆ ਰੋਜ ਪੀਜੀਆ ਚ ਲੰਗਰ ਲੱਗਾ ਹੁੰਦਾ ਵਾ ਜਾ ਕੇ ਚੈੱਕ ਕਰ ਸਕਦੇ ਹੋ ਤੁਸੀਂ ਚੰਡੀਗੜ੍ਹ ਦੇ ਵਿੱਚ ਔਰ ਚਰਚ ਤੇ ਵੀ ਲੰਗਰ ਲੱਗਾ ਦਿੰਦਾ ਵਾ ਕੋ 5-10 ਹਜ਼ਾਰ ਲੋਕ ਜਿਹੜੇ ਰੋਜ ਉਥੋਂ ਲੰਗਰ ਜਿਹੜੇ ਛੱਕਦੇ ਆ ਜਿਸਪਾਲ ਜੀ ਨੇ ਕਿਹਾ ਵਾ ਕਿ ਤੁਸੀਂ ਚੈੱਕ ਕਰ ਸਕਦੇ ਹੋ ਸੋ ਮੈਂ ਕਿਸੇ ਦਿਨ ਹੋ ਪਾਇਆ ਤੇ ਮੈਂ ਇਹ ਵੀ ਜਲਦੀ ਵੀਡੀਓ ਜਿਹੜੀ ਆ ਤੁਹਾਡੇ ਸਾਹਮਣੇ ਲੈ ਕੇ ਆਉਂਗਾ ਔਰ ਉਥੇ ਚੰਡੀਗੜ੍ਹ ਔਰ ਜਲੰਧਰ ਜਾ ਕੇ ਇਸ ਚੀਜ਼ ਨੂੰ ਵੀ ਦਿਖਾਇਆ ਜਾਏਗਾ ਕਿ ਵਾਕਿਆ ਹੀ ਉਥੇ ਚੈਰਿਟੀ ਕੀਤੀ ਜਾਂਦੀ ਹੈ ਅਗਰ ਕੀਤੀ ਜਾਂਦੀ ਹੋਏਗੀ ਤੇ ਮੈਂ ਤੁਹਾਡੇ ਤੱਕ ਜਰੂਰ ਇਸ ਗੱਲ ਨੂੰ ਲੈ ਕੇ ਆਵਾਂਗਾ ਔਰ ਜਸਪਾਲ ਜੀ ਇੱਕ ਗੱਲ ਕਿ ਉਹ ਚੰਦਨ ਦੇ ਵੱਲੋਂ ਔਰ ਵਿਜੇ ਮੈਨੂਅਲ ਵੱਲੋਂ ਤੁਹਾਡੇ ਤੇ ਵੀ ਇੱਕ ਬਲੇਮ ਲਾਇਆ ਗਿਆ ਹਾਂਜੀ ਉਹ ਕਹਿੰਦੇ ਤੁਹਾਡੇ ਤੇ ਕੇਸ ਚੱਲ ਰਹੇ ਆ ਅਵਤਾਰ ਜੀ ਤੇ ਜਿਹੜਾ ਪ੍ਰਧਾਨ ਜੀ ਆ ਮਿਨਿਸਟਰੀ ਦੇ ਉਹਨਾਂ ਤੇ ਕਿਵੇਂ ਦੇਖਦੇ ਹੋ ਦੇਖੋ ਆਹਨ ਦੇ ਕਿ ਇੱਕ ਕ੍ਰਿਮੀਨਲ ਬੰਦੇ ਆ ਹਾਂਜੀ ਹਾਂਜੀ ਮੈਂ ਤਾਂ ਬਹੁਤ ਵੱਡਾ ਗੈਂਗਸਟਰ ਆ ਸਾਰਾ ਮੁਸੀਬ ਭਾਈਚਾਰਾ ਦੇਸ਼ ਦਾ ਮੈਨੂੰ ਜਾਣਦਾ ਵਾ ਜੀ ਔਰ ਅੱਜ ਤੱਕ ਜਿਹੜਾ ਮੇਰੇ ਤੇ ਇੱਕ ਵੀ ਕ੍ਰਿਮੀਨਲ ਜਿਹੜਾ ਕੇਸ ਦਾ ਪਰਚਾ ਦਰਜ ਨਹੀਂ ਆ ਅਗਰ ਇਹਨੇ ਕਿਹਾ ਵਾ ਤੇ ਸਾਬਤ ਕਰੇ ਜੀ ਆ ਮੇਰਾ ਥਾਣਾ ਵਾ ਮੈਂ ਨਵਜੋਤ ਜੀ ਮੈਂਬਰ ਆਫ ਪਾਰਲੀਮੈਂਟ ਦਾ ਇਲੈਕਸ਼ਨ ਲੜਿਆ ਔਰ ਉਹਦੇ ਵਿੱਚ ਤੁਹਾਨੂੰ ਪਤਾ ਫਾਰਮ ਫਿਲ ਕਰਦੇ ਆ ਔਰ ਤੇ ਸਾਰਾ ਰਿਕਾਰਡ ਆਂਦਾ ਵਾ ਜੀ ਕਿ ਜਾ ਕੇ ਪਹਿਲੇ ਨਾ ਗੂਗਲ ਤੇ ਜਾ ਕੇ ਇਲੈਕਸ਼ਨ ਕਮਿਸ਼ਨ ਦਾ ਖੋਲ ਆਈਡੀ ਤੇ ਜਿਹੜਾ ਅੰਮਰਸਰ ਤੋਂ ਕੈਂਡੀਡੇਟ ਦਰਿਆ ਜਸਪਾਲ ਮਸੀ ਕਿੰਨੇ ਕਿਆਸਾ ਮੇਰੇ ਤੇ ਚੈੱਕ ਕਰੋ ਜੇ ਮੈਂ ਕ੍ਰਿਮਨਲ ਹੁੰਦਾ ਤੇ ਮੈਂ ਆਪਣੇ ਸਾਰੇ ਕੇਸ ਜਿਹੜੇ ਆ ਜਿੰਨੇ ਪਰਚੇ ਦਰਜ ਹੋਰ ਚ ਮੈਂ ਪਾੜਾ ਸੀ ਉਹ ਅਸੀਂ ਤੇ ਜਿਹੜਾ ਪ੍ਰਭੂ ਯਸ਼ਮ ਸਿੰਘ ਦੇ ਕੰਮਾਂ ਲਈ ਜਿਹੜਾ ਵਾ ਆਪਣੀਆਂ ਕੁਰਬਾਨੀਆਂ ਦਿੱਤੀਆਂ ਵਾ ਜੀ ਹਾਂ ਇਸ ਕਰਕੇ ਤੁਹਾਨੂੰ ਪਤਾ ਵੀ ਆ ਕਿ ਪ੍ਰਭੂ ਦੇ ਕੰਮਾਂ ਨੂੰ ਲੈ ਕੇ ਲਾਸਟ ਸਮੇਂ ਦੇ ਵਿੱਚ ਛੜ ਦੇ ਕਿਦਾਂ ਕਿਦਾਂ ਦੇ ਜਿਹੜੇ ਅਟੈਕ ਹੋਏ ਆ ਸਾਰੇ ਦੇ ਸਾਹਮਣੇ ਆ ਜਗ ਜਹਰ ਹੈ ਜਗ ਜਾਣਦਾ ਵਾ ਔਰ ਇਹ ਬੰਦੇ ਨੇ ਪਤਾ ਨਹੀਂ ਕਿਦਾਂ ਮੈਨੂੰ ਕ੍ਰਿਮਨਲ ਕਹੇ ਤਾਂ ਮੈਨੂੰ ਵੀ ਕਹੇ ਤਾਂ ਇੱਕੋ ਸਾਡਾ ਪ੍ਰਧਾਨ ਜਿਹੜਾ ਅਵਤਾਰ ਸਿੰਘ ਏਡਾ ਸ਼ਰੀਫ ਬੰਦਾ ਭਲਾ ਮਾਨਸ ਬੰਦਾ ਉਹਨੂੰ ਵੀ ਕ੍ਰਿਮੀਨਲ ਕਹਤਾਂ ਨੇ ਔਰਤਾਂ ਵੀ ਕੋਈ ਕੇਸ ਨਹੀਂ ਐ ਆ ਨਾਲ ਸਮੇਂ ਤੇ ਨੂੰ ਇਹਦਾ ਵੀ ਜਵਾਬ ਦਵਾਂਗੇ ਬਿਲਕੁਲ ਕਿਉਂਕਿ ਦੇਖੋ ਕ੍ਰਿਮੀਨਲ ਕੇਸ ਆ ਤੇ ਲੈ ਕੇ ਆ ਸਾਹਮਣੇ ਲਿਆ ਜੇ ਤੂੰ ਉਹਦਾ ਵੀਡੀਓ ਪਾਣਾ ਨਾ ਚੰਦਨ ਤੇ ਫਿਰ ਸਾਡਾ ਕੇਸ ਕੱਢ ਕੇ ਲੈ ਕੇ ਆ ਮੈਂ ਵੀ ਜਸਪਾਲ ਮਸੀ ਨੂੰ ਵੀ ਕਹਿਣਾ ਵਾ ਕਿ ਜਸਪਾਲ ਮਸੀ ਜਿਹੜਾ ਰੱਬ ਦੇ ਕੰਮਾਂ ਲਈ ਕੰਮ ਕਰਦਾ ਵਾ ਪਿਛਲੇ 25 30 ਸਾਲਾਂ ਤੋਂ ਕੌਮ ਦੀ ਕੰਮ ਕਰ ਰਿਹਾ ਔਰ ਚਰਚ ਚਲਾ ਰਿਹਾ ਮੇਰੇ ਪਿਤਾ ਜੀ ਮੇਰੇ ਪਿਤਾ ਜੀ ਪਾਸਟਰ ਆ ਤੇ ਤੂੰ ਹੀ ਸਾਲੋਂ ਕ੍ਰਿਮੀਨਲ ਦੱਸਦਾ ਇਹ ਬੇਵਕੂਫੀ ਵਾਲੀ ਜਿਹੜੀਆਂ ਹੁੰਦੀਆਂ ਤੇ ਆ ਗਿਆ ਵਾ ਕਿਉਂਕਿ ਇਹਨੂੰ ਹੁਣ ਕੁਝ ਬਖਲਾ ਗਿਆ ਜੀ ਬੱਚਾ ਵਾ ਬਚਕੋਣੇ ਹਰਕਦਾ ਕਰਾ ਕਿ ਸਿਆਣਾ ਬੰਦਾ ਇਹਨਾਂ ਦੇ ਨਾਲ ਨਹੀਂ ਕੋਈ ਹੈ ਇਹ ਆਪਣੇ ਆਪ ਨੂੰ ਸੱਚਾ ਸੁੱਚਾ رپورਟਰ ਦੱਸਦਾ ਵਾ ਫਿਰ ਪ੍ਰੋਫਿਟ ਬਜਿੰਦਰ ਸਿੰਘ ਹੂਰਾ ਦੇ ਖਿਲਾਫ ਕਿਉਂ ਬੋਲਦਾ ਕੱਲਿਆਂ ਦੇ ਹੂੰ ਸਾਡੇ ਖਿਲਾਫ ਕੋ ਬੋਲਦਾ ਬਿਨਾਂ ਤੱਥਾਂ ਤੋਂ ਬੋਲਣ ਦੇ ਆ ਵਾ ਇਹ ਨਹੀਂ ਇਹਨੂੰ ਪਤਾ ਵੀ ਇਰ ਤੇ ਜਿਹੜਾ ਕਿਹੜਾ ਕੇਸ ਹੋ ਜਾਣਾ ਡਾਟਾ ਮਸ਼ੀਨਰੀ ਤੇ ਪੈ ਜਾਣੀ ਆ ਇਹਨੇ ਕ੍ਰਿਮਨਲ ਕਹਿਤਾ ਮਨੂ ਵੀ ਅਵਤਾਰ ਸਿੰਘ ਨੂੰ ਵੀ ਕਹਿਤਾ ਵਾ ਤੇ ਸਾਡਾ ਰਿਕਾਰਡ ਪੇਸ਼ ਕਰ ਬਿਲਕੁਲ ਨਹੀਂ ਕਰੇਗਾ ਹਾਇਦ ਇੱਕ ਪਰਚਾ ਦਰਜ ਹੋਇਆ ਤੇ ਅੱਗੇ ਹੋਰ ਪਰਚੇ ਦਰਜ ਕਰਾਵਾਂਗੇ ਬਿਲਕੁਲ ਦੋਸਤੋ ਤੁਸੀਂ ਦੇਖ ਸਕਦੇ ਹੋ ਕਿ ਜਸਪਾਲ ਜੀ ਵੱਲੋਂ ਇਸ ਗੱਲ ਨੂੰ ਪ੍ਰੂਫ ਦੇ ਨਾਲ ਔਰ ਪੂਰੀ ਮਤਲਬ ਸ਼ਿਉਰਟੀ ਦੇ ਨਾਲ ਇਹ ਗੱਲ ਕਹੀ ਗਈ ਕਿ ਤੂੰ ਸਾਨੂੰ ਕ੍ਰਿਮੀਨਲ ਦੱਸ ਰਿਹਾ ਹੈ ਤੇ ਇਸ ਗੱਲ ਦਾ ਸਬੂਤ ਦੇ ਔਰ ਇਸ ਗੱਲ ਨੂੰ ਪੇਸ਼ ਕਰ ਨਹੀਂ ਤੇ ਫਿਰ ਇਹ ਸਬੂਤ ਦੇਣਗੇ ਔਰ ਜਿਹੜਾ ਇਸੇ ਗੱਲ ਨੂੰ ਲੈ ਕੇ ਚੰਦਨ ਦੇ ਉੱਤੇ ਕਾਰਵਾਈ ਜਿਹੜੀ ਆ ਉਹ ਕੀਤੀ ਜਾਵੇਗੀ ਕਿ ਇੱਕ ਮਤਲਬ ਪਰਸਨ ਦੇ ਉੱਤੇ ਜਿਹੜਾ ਜਿਹੜੇ ਬਿਲਕੁਲ ਸਾਫ਼ ਮਾਨ ਨੇ ਜਿਹੜੇ ਸਹੀ ਰੀਤੀ ਦੇ ਵਿੱਚ ਕੌਮ ਦੀ ਸੇਵਾ ਕਰ ਰਹੇ ਨੇ ਉਹਨਾਂ ਦੇ ਉੱਤੇ ਤੋਹਮਤ ਲਾਉਣੀ ਜਿਹੜੀ ਆ ਇਹ ਸੱਚਮੁੱਚ ਇੱਕ ਬਹੁਤ ਵੱਡੀ ਗਲਤੀ ਹੈ ਚੰਦਨ ਦੀ ਔਰ ਇਹ ਇਹ ਕਾਰਵਾਈ ਜਿਹੜੀ ਆ ਇਹ ਸੱਚਮੁੱਚ ਅਸੀਂ ਵੀ ਪ੍ਰਸ਼ਾਸਨ ਨੂੰ ਬੇਨਤੀ ਕਰਦੇ ਹਾਂ ਕਿ ਜਿਹੜੇ ਲੋਕ ਇਦਾਂ ਦੇ ਜੋ ਗਲਤ ਕਹਾਣੀਆਂ ਬਣਾ ਕੇ ਲੋਕਾਂ ਦੇ ਵਿੱਚ ਪੇਸ਼ ਕਰਦੇ ਨੇ ਜਿਵੇਂ ਚੰਦਨ ਜਿਹੜਾ ਆਪਣੇ ਆਪ ਨੂੰ ਦੱਸ ਤੇ ਰਿਪੋਰਟਰ ਰਿਹਾ ਆ ਕਿ ਮੈਂ ਇੱਕ ਪੱਤਰਕਾਰ ਆ ਸੋ ਮੈਂ ਉਹਨੂੰ ਦੱਸਣਾ ਚਾਹੁੰਨਾ ਕਿ ਬੜੇ ਲੰਬੇ ਸਮੇਂ ਤੋਂ ਅਸੀਂ ਪੱਤਰਕਾਰੀ ਕਰ ਰਹੇ ਹਾਂ ਔਰ ਮੀਡੀਆ ਦੇ ਵਿੱਚ ਰਹਿ ਕੇ ਆਪਣੇ ਦੋਸਤਾਂ ਮਿੱਤਰਾਂ ਦੇ ਨਾਲ ਮਿਲ ਕੇ ਸਾਰਿਆਂ ਦੇ ਨਾਲ ਪੱਤਰਕਾਰ ਜਿੰਨਾ ਵੀ ਪਾਈਚਾਰਾ ਸਾਰੇ ਅਸੀਂ ਕੌਮ ਦੀ ਸੇਵਾ ਕਰ ਰਹੇ ਹਾਂ ਸਮਾਜ ਸੇਵਾ ਨੂੰ ਕਰ ਰਹੇ ਹਾਂ ਪਰ ਕਦੀ ਵੀ ਇੱਕ ਪਰਸਨ ਦੇ ਵਿਰੁੱਧ ਬੋਲਣਾ ਇੱਕ ਪਰਸਨ ਨੂੰ ਹੀ ਟਾਰਗੇਟ ਕਰਨਾ ਇਹ ਜਿਹੜੀ ਪੱਤਰਕਾਰੀ ਨਹੀਂ ਹੁੰਦੀ ਔਰ ਇਹ ਪੱਤਰਕਾਰ ਜਿਹੜਾ ਉਹ ਨਿਰਪੱਖ ਹੋ ਕੇ ਗੱਲ ਕਰਦਾ ਹੈ ਔਰ ਜੇ ਸਾਨੂੰ ਚਾਹੀਦਾ ਹੈ ਕਿ ਅਗਰ ਕੋਈ ਇਨਸਾਨ ਗਲਤੀਆ ਤੇ ਉਸ ਉਹਦੀ ਗਲਤੀ ਨੂੰ ਅਸੀਂ ਦਿਖਾਈਏ ਔਰ ਪੇਸ਼ ਕਰੀਏ ਸਬੂਤਾਂ ਦੇ ਨਾਲ ਅੱਦਾ ਕਿਸੇ ਨੂੰ ਟਾਰਗੇਟ ਕਰਕੇ ਕਹਿ ਦੇਣਾ ਕਿ ਇਹ ਇਨਸਾਨ ਕ੍ਰਾਈਮਨਲ ਆ ਇਹ ਇਹਦੇ ਉੱਤੇ ਕੇਸ ਚੱਲ ਰਹੇ ਆ ਇਹ ਕ੍ਰਾਈਮਨਲ ਆ ਇਹ ਔਰ ਇਹ ਬਹੁਤ ਸਾਰੀਆਂ ਇਹਨਾਂ ਦੇ ਉੱਤੇ ਕੇਸ ਪਾਏ ਗਏ ਆ ਔਰ ਕੇਸ ਚੱਲ ਰਹੇ ਆ ਪਰ ਮੈਂ ਚੰਦਰ ਨੂੰ ਇਹ ਗੱਲ ਕਹਿਣੀ ਚਾਹੁੰਦਾ ਕਿ ਜਸਪਾਲ ਜੀ ਨੇ ਕਿਹਾ ਕਿ ਸਬੂਤ ਪੇਸ਼ ਕਰ ਸਾਹਮਣੇ ਲੈ ਕੇ ਆ ਜੇ ਵਾਕਈ ਮਤਲਬ ਸਾਡੇ ਤੇ ਕੋਈ ਕੇਸ ਚੱਲ ਰਿਹਾ ਹੈ ਤੇ ਉਸ ਚੀਜ਼ ਨੂੰ ਸਾਹਮਣੇ ਲੈ ਕੇ ਨਹੀਂ ਤੇ ਉਹਨਾਂ ਦਾ ਕਹਿਣਾ ਹੈ ਕਿ ਇਸ ਚੀਜ਼ ਨੂੰ ਵੀ ਲੈ ਕੇ ਤੁਹਾਡੇ ਤੇ ਐਕਸ਼ਨ ਲਿਆ ਜਾਵੇਗਾ ਔਰ ਇਹਦੇ ਇਸੇ ਗੱਲ ਨੂੰ ਲੈ ਕੇ ਪੁਲਿਸ ਪ੍ਰਸ਼ਾਸਨ ਦੇ ਅੱਗੇ ਬੇਨਤੀ ਕੀਤੀ ਜਾਵੇ ਕਿ ਇਸ ਬੰਦੇ ਨੂੰ ਕਿਤੇ ਥਾਣੇ ਫੜ ਕੇ ਸਲਾਖਾਂ ਦੇ ਪਿੱਛੇ ਦਿੱਤਾ ਜਾਵੇ ਕਿਉਂਕਿ ਬੜੇ ਲੰਬੇ ਸਮੇਂ ਤੋਂ ਪ੍ਰਧਾਨ ਜਸਪਾਲ ਜੀ ਦੁਆਰਾ ਇਹ ਕਿਹਾ ਗਿਆ ਕਿ ਚੰਦਨ ਦੇ ਵੱਲੋਂ ਪ੍ਰਭੂ ਯਿਸੂ ਮਸੀਹ ਜੀ ਜੋ ਕਿ ਪੂਰੀ ਮਸੀਹਤ ਦੇ ਲਈ ਪੂਰੀ ਕੌਮ ਦੇ ਲਈ ਔਰ ਪੂਰੇ ਸੰਸਾਰ ਦੇ ਲਈ ਜੋ ਸਲੀਬ ਦੇ ਉੱਤੇ ਜਾਨ ਦੇ ਕੇ ਬਲੀਦਾਨ ਹੋਏ ਇਹ ਉਹਨਾਂ ਦੀ ਪਵਿੱਤਰ ਤਾਈ ਦੇ ਉੱਤੇ ਔਰ ਉਹਨਾਂ ਦੀਆਂ ਚੰਗਿਆਈਆਂ ਦੇ ਉੱਤੇ ਔਰ ਚਮਤਕਾਰਾਂ ਦੇ ਉੱਤੇ ਇਹਨੇ ਉਂਗਲ ਉਠਾਈ ਆ ਔਰ ਇਹਨੇ ਜੋ ਕਿੰਤੂ ਪਰੰਤੂ ਕਰਕੇ ਨੇ ਟਿੱਪਣੀ ਜੋ ਕੀਤੀ ਆ ਔਰ ਇਹਨਾਂ ਦਾ ਕਹਿਣਾ ਹੈ ਕਿ ਉਹਦੇ ਉੱਤੇ ਵੀ ਇਸ ਗੱਲ ਨੂੰ ਲੈ ਕੇ ਕਾਰਵਾਈ ਕਰਵਾਈ ਜਾਏਗੀ ਕਿਉਂਕਿ ਇਹ ਨਿਰਾ ਪ੍ਰੋਫਿਟ ਵਜਿੰਦਰ ਮਿਨਿਸਟਰੀ ਨੂੰ ਟਾਰਗੇਟ ਨਹੀਂ ਕੀਤਾ ਸੋ ਇਹਨੇ ਪੂਰੀ ਮਸੀਹਤ ਨੂੰ ਪੂਰੀ ਮਸੀਹ ਕੌਮ ਨੂੰ ਇਹਨਾਂ ਦਾ ਕਹਿਣਾ ਹੈ ਕਿ ਇਹਨੇ ਟਾਰਗੇਟ ਕੀਤਾ ਆ ਉਹਨਾਂ ਦਾ ਕਹਿਣਾ ਹੈ ਕਿ ਪ੍ਰੋਫਿਟ ਬਜਿੰਦਰ ਮਿਨਿਸਟਰੀ ਦੇ ਵਿੱਚ ਜਿਹੜੇ ਨੌਜਵਾਨ ਲੜਕੇ ਲੜਕੀਆਂ ਆਉਂਦੇ ਨੇ ਤੇ ਉਹ ਬਹੁਤ ਸਾਰੇ ਲੜਕੇ ਲੜਕੀਆਂ ਨੂੰ ਪ੍ਰੋਫਿਟ ਬਜਿੰਦਰ ਜੀ ਨੇ ਗਾਇਬ ਕਰ ਦਿੱਤਾ ਆ ਤੇ ਉਹਨਾਂ ਦੇ ਮਾਪਿਓ ਜਿਹੜੇ ਲੱਭਦੇ ਫਿਰ ਰਹੇ ਨੇ ਢੂੰਡਦੇ ਫਿਰ ਰਹੇ ਨੇ ਕਿੱਦਾਂ ਵੇਖ ਰਹੇ ਨੇ ਜਦੋਂ ਦੀ ਇਦਾਂ ਦੀ ਜੇ ਕੋਈ ਗੱਲ ਹੋਵੇ ਤੇ ਫਿਰ ਤੇ ਸਾਡੇ ਤਾਂ ਜੇ ਬੱਚਾ ਜਿਹਦਾ ਗਵਾਚੋ ਤੇ ਪਰਚੇ ਦਰਜ ਹੋਣਿਆ ਇੱਕ ਵੀ ਪਰਚਾ ਦਿਖਾ ਦਿਓ ਜਿਹੜਾ ਸਾਡੇ ਖਿਲਾਫ ਹੋਵੇ ਇਹ ਬਸ ਕਥਾ ਕਹਾਣੀਆਂ ਬਣਾ ਰਿਹਾ ਪ੍ਰਸ਼ਾਸਨ ਨੂੰ ਜਿਹੜਾ ਇਹਦੇ ਖਿਲਾਫ ਪਰਚਾ ਦਰਜ ਹੋਇਆ ਨਾ ਪ੍ਰਸ਼ਾਸਨ ਨੂੰ ਘੁਮਾ ਰਿਆ ਹੈ ਆਪਣੀ ਜਿਹੜੀ ਇਹ ਸਚਾਈ ਨੂੰ ਜਿਹੜਾ ਇਹ ਇਹ ਦੱਸਣਾ ਚਾਹੁੰਦਾ ਕਿ ਮੈਂ ਸੱਚਾ ਵਾਂ ਉਹ ਝੂਠੇ ਆ ਜੇ ਤੂੰ ਸੱਚਾ ਵਾਂ ਭਾਈ ਤੂੰ ਮੈਂ ਥਾਣੇ ਜਾ ਕੇ ਗੱਲ ਕਿਉਂ ਨਹੀਂ ਕਰਦਾ ਕਿਉਂ ਰੋਡ 'ਤੇ ਚਵੜੇ ਹੋ ਜਾ ਤੂੰ ਤੇ ਤੇਰਾ ਪਿਓ ਵੀ ਜੈ ਮਨਵਲ ਵੀਡੀਓ ਪਾਉਂਦਾ ਜੋ ਚੋਰੀ-ਚੋਰੀ ਅੱਜ ਤੁਸੀਂ ਦੇ ਬਹੁਤ ਵੱਡਾ ਗੁਨਾਹ ਤੇ ਪਾਪ ਕੀਤਾ ਦੇਸ਼ ਦੇ ਗ੍ਰਾਂਡ ਮੰਤਰੀ ਮਾਨ ਜੋ ਸ਼੍ਰੀ ਅਮਰਤ ਸਿੰਘ ਜੀ ਨੂੰ ਤੁਸੀਂ ਗਮਰਾਹ ਕੀਤਾ ਵਾ ਆ WhatsApp ਦੇ ਉੱਤੇ ਤੁਸੀਂ ਦੱਸ ਰਹੇ ਸੀ ਕਿ ਕੁਝ ਚੰਦਨ ਦੇ ਵੱਲੋਂ ਬੜੇ ਅਪਸ਼ਬਦ ਬੋਲੇ ਗਏ ਸਾਡੇ ਚਰਚ ਦੇ ਸ਼ਰਧਾਲੂ ਆ ਉਹਨੂੰ WhatsApp ਦੇ ਉੱਪਰ ਇਹਨੇ ਉਹਦਾ ਨਾਮ ਪ੍ਰਸ਼ੋਤਮ ਕੁਮਾਰ ਆ ਹੂੰ ਉਹਦੇ ਬਾਰੇ ਬਹੁਤ ਜ਼ਿਆਦਾ ਇਹਨੇ ਮੈਸੇਜ ਪਾਏ ਆ ਗੰਦੇ ਗੰਦੇ ਵੱਡ ਬੋਲੇ ਆ ਅੱਛਾ ਬੋਲਣ ਲੱਗਿਆ ਜਿਹੜਾ ਨਾ ਉਹ ਸ਼ਰਮ ਆ ਰਹੀ ਆ ਕਿ ਮੈਂ ਕਿੱਦਾਂ ਬੋਲਾਂ ਉਹਦੇ ਬਾਰੇ ਤੇ ਬੋਲੇ ਠੀਕ ਆ ਠੀਕ ਆ ਵੀ ਤੂੰ ਉਹਨੂੰ ਕਹਿ ਲਿਆ ਉਹਨੇ ਤੈਨੂੰ ਕਹਿਆ ਕੋਈ ਗੱਲ ਨਹੀਂ ਪਰ ਮਾਨਜੋਗ ਜੜੀ ਉਹਨਾਂ ਦੀ ਧਰਮ ਪਤਨੀ ਸਾਡੀ ਭੈਣ ਆ ਹਾਂਜੀ ਹਾਂਜੀ ਉਹ ਭੈਣ ਬਾਰੇ ਨੇ ਇਹਦੇ ਭੱਦੇ ਸ਼ਬਦ ਬੋਲੇ ਆ ਜਿਹੜੇ ਨਾਂ ਸੁਣਨ ਦੇ ਜਿਹੜੇ ਆ ਕਾਬਲ ਜੀ ਇਹਦੇ ਗੰਦੇ ਵੜ ਬੋਲੇ ਆ ਔਰ ਉਹ ਪ੍ਰੋਫੈਟ ਜੀ ਨੂੰ ਲੈ ਕੇ ਉਹ ਤਾਂ ਟਿੱਪਣੀ ਕੀਤੀ ਆ ਔਰ ਮੈਂ ਤੈਨੂੰ ਚੰਦਨ ਸਿੰਘ ਦੱਸਣਾ ਚਾਹੁੰਦਾ ਚੰਦਨ ਹੁਣ ਤੂੰ ਬਚ ਕਰ ਏ ਕਿਉਂਕਿ ਤੈਨੂੰ ਜੜੇ ਪੰਜਾਬ ਦੀਆਂ ਭੈਣਾਂ ਤੈਨੂੰ ਜੁੱਤੀਆਂ ਮਾਰ ਦੇਣਗੀਆਂ ਤੂੰ ਸਾਡੀਆਂ ਪੰਜਾਬ ਦੀਆਂ ਮੱਸੀ ਭੈਣਾਂ ਬਾਰੇ ਗਲਤ ਬੋਲਿਆ ਗਲਤ ਲਮਜ ਬੋਲੇ ਆ ਤੂੰ ਕਿ ਗੰਦੀ ਭਾਸ਼ਾ ਬੋਲੀ ਉਹਨੂੰ ਕਿਹਾ ਕਿ ਤੂੰ ਪ੍ਰੋਫੈਟ ਬਜਿੰਦਰ ਸਿੰਘ ਦਾ ਤੂੰ ਔਰ ਤੇਰੀ ਜਿਹੜੀ ਆ ਵਾਈਫ ਜਿਹੜਾ ਉਹਦਾ ਜਿਹੜਾ ਮੂਤਰ ਪੀਓ ਦਿਖਾਓ ਗੰਦੀ ਭਾਸ਼ਾ ਦਿਖਾਓ ਮੈਂ ਮੂੰਹ ਦੇ ਵਿੱਚ ਤੁਹਾਡੇ ਕੋਲ ਹੈ ਹਾਂ ਆ ਮੈਂ ਫੋਨ ਚ ਦੇਖੋ ਤੁਹਾਨੂੰ ਦਿਖਾਣਾ ਜੀ ਆ ਚੈੱਕ ਕਰਾ ਲੈਣਾ ਦੇਖੋ ਕੋਈ ਨਹੀਂ ਗਦੇ ਕੇ ਬੱਚੇ ਦੇਖ ਲੈਣਗੇ ਕੌਣ ਜਾਏਗਾ ਜੇਲ੍ਹ ਤੇਰਾ ਬਾਪ ਬਜਿੰਦਰ ਔਰ ਤੂੰ ਵੀ ਜੇਲ੍ਹ ਮੈਂ ਤੂੰ ਉਸ ਦਾ ਮੂਤਰ ਵਹੀ ਪੀਇਆ ਔਰ ਆਪਣੀ ਪਤਨੀ ਕੋ ਵੀ ਉਸੇ ਦਾ ਮੂਤਰ ਪਿਲਾਇਓ ਹਾਂ ਤੁਹਾਡੇ ਸਾਹਮਣੇ ਕਿੰਨਾ ਗੰਦ ਬੋਲਉਂਦੇ ਆ ਵਾ ਹੈ ਔਰ ਸ਼ੌਤਮ ਬਾਰੇ ਤੂੰ ਕਹਿ ਲੈ ਕੋਈ ਗੱਲ ਨਹੀਂ ਉਹ ਚਲੋ ਆਦਮੀ ਆ ਇੱਕ ਜਿਹੜੀ ਸਾਡੀ ਪੰਜਾਬ ਦੀ ਧੀਆ ਪੈਣਾ ਬਾਰੇ ਤੂੰ ਬੋਲੇ ਔਰ ਖਾਸ ਕਰਕੇ ਤੂੰ ਆਪਣੇ ਆਪ ਨੂੰ ਪਾਸਟਰ ਦਾ ਬੇਟਾ ਕਹਿਣਾ ਵਾ ਬਿਸ਼ਪ ਤੇਰਾ ਤੈਨੂੰ ਆਹ ਸਖਾਉਂਦਾ ਵਾ ਧੀਆ ਪਾਣਾ ਤੁਹਾਡੇ ਚਰਚ ਦੇ ਗਾਲਾਂ ਕੱਢਿਆ ਜਾਂਦੇ ਆ ਇਹ ਸਖਾਇਆ ਜਾਂਦਾ ਵਾ ਧੀਆ ਪਾਣਾ ਨੂੰ ਗੰਦੇ ਗਾਲਾਂ ਕੱਢੋ ਤੇਰੇ ਤੇ ਜਿਹੜੀ ਇਹ ਵੀ ਕਾਰਵਾਈ ਜਿਹੜੀ ਕਾਨੂੰਨੀ ਕਰਾਵਾਂਗੇ ਤੂੰ ਇਹਨੇ ਗੁਨਾਹ ਕਰ ਲਏ ਨੇ ਪਾਪ ਕਰ ਲਏ ਭੱਜ ਪੁੱਤਰਾ ਕਿੱਥੇ ਭੱਜਣਾ ਈ ਅਮੀਸ਼ਾ ਹੋਰਾਂ ਨੂੰ ਤੱਕਾਇਆ ਕਿ ਮੈਨੂੰ ਸਕਿਉਰਟੀ ਦੋ ਕੋਈ ਇਹਨੂੰ ਖਤਰਾ ਨਹੀਂ ਆ ਇਸ ਭੈਣ ਦੇ ਵੱਲੋਂ ਬੋਲਿਆ ਗਿਆ ਵਾ ਤੇ ਉਹ ਭੈਣ ਨੂੰ ਅਗਰ ਸਾਹਮਣੇ ਲੈ ਕੇ ਆਉਣਾ ਬਿਲਕੁਲ ਉਹਨਾਂ ਨੂੰ ਸਾਹਮਣੇ ਲੈ ਕੇ ਆਵਾਂਗੇ ਆਪਾਂ ਬਹੁਤ ਜਲਦੀ ਜਿਹੜਾ ਵਾ ਉਹ ਮੀਡੀਆ ਤੇ ਆ ਕੇ ਆਪਣੀ ਗੱਲ ਹੋ ਰੱਖਣਗੇ ਇਹਨੇ ਕੀ ਬੋਲੇ ਉਹਦੇ ਬਾਰੇ ਉਹ ਭੈਣ ਵੀ ਆ ਕੇ ਬੋਲੇਗੀ ਉਹਦਾ ਪਰਿਵਾਰ ਵੀ ਬੋਲੇਗਾ ਕਿਉਂਕਿ ਉਹ ਕਿਸੇ ਦੀ ਮਾਂ ਆ ਕਿਸੇ ਦੀ ਸੱਸ ਵਾ ਅਣਾ ਕਿਸੇ ਦੀ ਪਤਨੀ ਆ ਅਣਾ ਕਿਸੇ ਦੀ ਨੋ ਆ ਇਸ ਨੇ ਇੱਕ ਔਰਤ ਜਾਤ ਦਾ ਬਹੁਤ ਪੱਦਾ ਮਜਾਕ ਡਾਇਆ ਵਾ ਇਸ ਲਈ ਵੀ ਜਿਹੜੀ ਆ ਕਾਰਵਾਈ ਜਿਹੜੀ ਆ ਇਰਤੇ ਕਰਾਵਾਂ ਨੇ ਔਰ ਇਹਨੂੰ ਤਿਆਰ ਹੋ ਜੇ ਚੰਨਨ ਕੁਮਾਰ ਔਰ ਇਹ ਸਾਨੂੰ ਸਾਨੂੰ ਦੱਸਦਾ ਕ੍ਰਾਈਮਨਲ ਆਪ ਇਹ ਕ੍ਰਾਈਮਨਲ ਬੰਦਿਆਂ ਨਾਲ ਘੁੰਮਦਾ ਮੈਨੂੰ ਤਾਂ ਲੱਗਦਾ ਇਹ ਨਸ਼ਿਆਂ ਦਾ ਸੌਦਾਗਰ ਆ ਨਸ਼ੇ ਵੇਚਦਾ ਵਾ ਔਰ ਕਈ ਐਸੋ ਜਿਹੇ ਲੋਕਾਂ ਦੇ ਜਿਹੜਾ ਵਾ ਨਾਲ ਇਹਨੇ ਫੋਟੋਆਂ ਪਾਈਆਂ ਵਾ ਹਣਾ ਆ ਰੋਕੀ ਬਾਦਸ਼ਾ ਉਹਦੇ ਨਾਲ ਇਹਨੇ ਫੋਟੋ ਪਾਈ ਆ ਔਰ ਉਹਦਾ ਪਿਛਲਾ ਜਿਹੜਾ ਰਿਕਾਰਡ ਵੇਖ ਲੋ ਰੋਕੀ ਬਾਦਸ਼ਾ ਦਾ ਕੀ ਆ ਹਣਾ ਕ੍ਰਾਈਮਨਲ ਰਿਕਾਰਡ ਆ ਉਹਦਾ ਪੁਰਾਣਾ ਅੱਛਾ ਜਿਹਦਾ ਨਾਲ ਇਹਨੇ ਫੋਟੋ ਪਾਈ ਆ ਔਰ ਕ੍ਰਿਮਨਲ ਸਾਨੂੰ ਦੱਸਦਾ ਮੈਨੂੰ ਦੱਸੰਦਾ ਹਰਤਾ ਸਿੰਘ ਨੂੰ ਦੱਸੰਦਾ ਆ ਜੀ ਜੀ ਜਾ ਕੇ ਨਾ ਕਿਤੇ ਜਾ ਕੇ ਪਹਿਲਾਂ ਜਾਂਚ ਕਰ ਲੈ ਕਾਕਾ ਕੱਚੀਆਂ ਗੋਲੀਆਂ ਨਹੀਂ ਖੇਡੀਆਂ ਪੱਕੇ ਸਬੂਤਾਂ ਦੇ ਨਾਲ ਆ ਤੋ ਹੁਣ ਕਾਰਵਾਈ ਤੋਂ ਬਚੀ ਇਹ ਵੀ ਤੇਰੇ ਤੇ ਜਿਹੜਾ ਕਾਰਵਾਈ ਹੋਵੇਗੀ ਤੋ ਜੋ ਤੂੰ ਆਏ ਦਿਨ ਆਏ ਦਿਨ ਕ੍ਰਿਸਚਨ ਲੀਡਰਾਂ ਨੂੰ ਧਾਰਮਿਕ ਪਾਸਟਰ ਸੇਵਾਦਾਰਾਂ ਨੂੰ ਜੋ ਤੂੰ ਬਦਨਾਮ ਕਰ ਰਿਆ ਵਾ ਮੇਰੀ ਬੇਨਤੀ ਇੱਕ ਵਾਰੀ ਫੇਰ ਕੇਂਦਰ ਸਰਕਾਰ ਨੂੰ ਔਰ ਪੰਜਾਬ ਸਰਕਾਰ ਨੂੰ ਇਹ ਇਹ ਦੀ ਜਾਂਚ ਕੀਤੀ ਜਾਏ ਔਰ ਇਹਨੂੰ ਜਲਦ ਤੋਂ ਜਲਦ ਫੜ ਕੇ ਜਿਹੜਾ ਪਰਚਾ ਦਰਜ ਹੋਇਆ ਵਾ ਇਹਨੂੰ ਜਿਹੜਾ ਜਲਦ ਤੋਂ ਜਲ ਪਕੜ ਕੇ ਇਹਨੂੰ ਜਿਹੜਾ ਜੇਲ੍ਹ ਤੇ ਪਾਇਆ ਜਾਏ ਤਾਂ ਕਿ ਪੰਜਾਬ ਦਾ ਮਾਹੌਲ ਖਰਾਬ ਨਾ ਹੋਵੇ ਬੇਨਤੀ ਹੈ ਪ੍ਰਸ਼ਾਸਨ ਨੂੰ ਡੀਜੀਪੀ ਸਾਹਿਬ ਨੂੰ ਪੰਜਾਬ ਨੂੰ ਔਰ ਜਿੱਥੇ ਪਰਚਾ ਹੋਇਆ ਵਾ ਜਲੰਧਰ ਦੇ ਐਸਐਸਪੀ ਸਾਹਿਬ ਨੂੰ ਇਹਨਾਂ ਦੋਨਾਂ ਨੂੰ ਵਿਜੇ ਮਾਨ ਵੱਲੋਂ ਔਰ ਚੰਦਰ ਕੁਮਾਰ ਨੂੰ ਫੜ ਕੇ ਜਿਹੜਾ ਵਾ ਜੇਲ੍ਹ ਦੇ ਵਿੱਚ ਸੁਟਿਆ ਜਾਏ ਆ ਜਿਹੜਾ ਇੱਕ ਚੈਨਲ ਚਲਾ ਰਿਹਾ ਵਾ ਇਹ ਇਹ ਚੈਨਲ ਇਹਦਾ ਬੰਦ ਕੀਤਾ ਜਾਵੇ ਔਰ ਇਹਦੀ ਜਾਂਚ ਪੜਤਾਲ ਕੀਤੀ ਜਾਵੇ ਇਹ ਕਿਦਾਂ ਮਗਰ ਲਾ ਕੇ ਐਸੀਆ ਗੱਲਾਂ ਕਰ ਰਿਹਾ ਔਰ ਇਹ ਜਿਹੜੀ ਸਿਕਿਉਰਟੀ ਮੰਗ ਰਿਹਾ ਵਾ ਕਿ ਮੇਰੀ ਜਾਨ ਨੂੰ ਖਤਰਾ ਵਾ ਇਹਦੀ ਵੀ ਚੰਗੀ ਤਰ੍ਹਾਂ ਜਾਂਚ ਕੀਤੀ ਜਾਵੇ ਕਿ ਵਾਕਈ ਇਹਨੂੰ ਕੋਈ ਥ੍ਰੈਟ ਹੈ ਇਹਨੂੰ ਥ੍ਰੈਟ ਵੱਜੀ ਆ ਜਾਂ ਝੂਠ ਦਾ ਭਲੰਦਾ ਜਿਹੜਾ ਵਾ ਸਰਕਾਰ ਨੂੰ ਵੀ ਗੁੰਮਰਾਹ ਕਰ ਰਿਹਾ ਸਰਕਾਰ ਨੂੰ ਗੁੰਮਰਾਹ ਕਰਨ ਦਾ ਵੀ ਅਰਥ ਕਾਰਵਾਈ ਕੀਤੀ ਜਾਵੇ ਮੈਂ ਮੁਸੀਬ ਭਾਈਚਾਰੇ ਨੂੰ ਵੀ ਕਹਿਣਾ ਚਾਹਨਾ ਵਾ ਕਿ ਇਹੋ ਜਿਹੜੇ ਗਲਤ ਬੰਦੇ ਜਿਹੜੇ ਆ ਬਿਆਨ ਬਾਜੀ ਤੇ ਕੋ ਗੌਰ ਦਾ ਕਰਿਓ ਕਿਉਂਕਿ ਇਹ ਇਹੋ ਜਿਹੇ ਲੋਕ ਜਿਹੜਾ ਭਾਈਚਾਰੇ ਨੂੰ ਜਿਹੜਾ ਵਾ ਪਾੜਦੇ ਆ ਜੋੜਦੇ ਨਹੀਂ ਆ ਤੋੜਦੇ ਆ ਔਰ ਭਾਈਚਾਰੇ ਦੀ ਇਹ ਬਦਨਾਮੀ ਕਰ ਰਹੇ ਨੇ ਵਿਚੋਟ ਹਾਂ ਬਿਲਾਲ ਮਸੀਹ ਜੀ ਜਿਵੇਂ ਕੀ ਉਹਨਾਂ ਨੇ ਦੱਸਿਆ ਔਰ ਤੁਸੀਂ ਵੀਡੀਓ ਚ ਵੀ ਦੇਖ ਸਕਦੇ ਹੋ ਕਿ ਚੰਦਨ ਆਪਣੇ ਆਪ ਨੂੰ ਕਹਿੰਦਾ ਆ ਕਿ ਉਹ ਇੱਕ 크ਰਿਸਚੀਅਨ ਪਰਸਨ ਆ ਇੱਕ ਮਸੀਹ ਪਰਸਨ ਆ ਔਰ ਚਰਚ ਜਾਣ ਵਾਲਾ ਇੱਕ ਵਿਅਕਤੀ ਆ ਔਰ ਪਾਸਟਰ ਦਾ ਆਪਣੇ ਆਪ ਨੂੰ ਬੇਟਾ ਵੀ ਦੱਸਦਾ ਆ ਔਰ ਉਹਨਾਂ ਦੇ ਨਾਲ ਵੀ ਰਹਿੰਦਾ ਆ ਪਰ ਗੱਲਬਾਤ ਆਪਾਂ ਸੁਣੀ ਆ ਕਿ ਇੰਨੀ ਜ਼ਿਆਦਾ ਭੱਦੀ ਸ਼ਬਦਾਵਲੀ ਉਹਦੇ ਵੱਲੋਂ ਪੈਣਾ ਦੇ ਖਿਲਾਫ ਬੋਲੀ ਜਾ ਰਹੀ ਆ ਜੋ ਕਿ ਸੱਚਮੁੱਚ ਸੁਣਨ ਦੇ ਯੋਗ ਨਹੀਂ ਆ ਕੁਝ ਗੱਲਾਂ ਜਿਹੜੀਆਂ ਆ ਹਲੇ ਤੁਹਾਨੂੰ ਅਸੀਂ ਵੀਡੀਓ ਦੇ ਵਿੱਚ ਉਹ ਨਹੀਂ ਸੁਣਾ ਸਕੇ ਕਿਉਂਕਿ ਐਜ਼ ਅ ਰਿਪੋਰਟਰ ਅਸੀਂ ਉਹ ਚੀਜ਼ਾਂ ਜਿਹੜੀਆਂ ਆ ਉਹ ਲਾਈਵ ਦੇ ਵਿੱਚ ਤੁਹਾਨੂੰ ਮੀਡੀਆ ਦੇ ਉੱਤੇ ਨਹੀਂ ਦਿਖਾ ਸਕਦੇ ਪਰ ਉਹਨਾਂ ਦਾ ਕਹਿਣਾ ਆ ਕਿ ਪੁਲਿਸ ਪ੍ਰਸ਼ਾਸਨ ਨੂੰ ਇਹ ਚੀਜ਼ਾਂ ਤੋਂ ਜਾਣੂ ਕਰਵਾਇਆ ਜਾਵੇਗਾ ਔਰ ਉਹਨਾਂ ਨੂੰ ਸਾਰੀਆਂ ਗੱਲਾਂ ਇਹ ਦੱਸੀਆਂ ਜਾਣਗੀਆਂ ਤਾਂ ਕਿ ਇਹਨਾਂ ਝੂਠੇ ਬੰਦਿਆਂ ਦੇ ਉੱਤੇ ਔਰ ਇਹ ਝੂਠੇ aarop ਲਾਉਣ ਵਾਲਿਆਂ ਦੇ ਉੱਤੇ ਸਖਤੋ ਸਖਤ ਜਿਹੜੀ ਆ ਕਾਰਵਾਈ ਤੇ ਜਿਆਦਾ ਤੋਂ ਜਿਆਦਾ ਇਹਨਾਂ ਦੇ ਉੱਤੇ ਪਰਚੇ ਪਾ ਕੇ ਇਹਨਾਂ ਨੂੰ ਸਲਾਖਾਂ ਦੇ ਪਿੱਛੇ ਛੁਟਿਆ ਜਾਵੇ ਤਾਂ ਕਿ ਆਪਣੇ ਆਪ ਨੂੰ ਰਿਪੋਰਟਰ ਦੱਸਣ ਵਾਲੇ ਔਰ ਕੌਮ ਦੀ ਬਦਨਾਮੀ ਕਰਨ ਵਾਲਿਆਂ ਦੇ ਖਿਲਾਫ ਜਿਹੜੀ ਆ ਕਾਰਵਾਈ ਜਿਹੜੀ ਆ ਉਹ ਜਸਪਾਲ ਜੀ ਨੇ ਕਿਹਾ ਕਿ ਅਸੀਂ ਮੰਗ ਕਰਦੇ ਆ ਬਿਲਕੁਲ ਜਸਪਾਲ ਜੀ ਕਿਉਂਕਿ ਲੋਕੀ ਜਿਹੜੇ ਆ ਉਹ ਸੱਚ ਤੋਂ ਜਾਣੂ ਆ ਕਿਉਂਕਿ ਜਿਹੜੀ ਵੀਡੀਓ ਅੱਜ ਇਹਨਾਂ ਦੇ ਸਾਹਮਣੇ ਆਪਾਂ ਦਿਖਾਈ ਆ ਇਹਨਾਂ ਦਾ ਸੱਚ ਪੇਸ਼ ਕੀਤਾ ਆ ਕਿ ਕਿਵੇਂ ਕਿਵੇਂ ਇਹ ਗਲਤ ਗੱਲਾਂ ਨੂੰ ਭੈਣ ਦੇ ਖਿਲਾਫ ਬੋਲਿਆ ਜਾ ਰਿਹਾ ਔਰ ਔਰ ਇੱਕ ਬਹੁਤ ਹੀ ਭੱਦੀ ਸ਼ਬਦਾਵਲੀ ਉਸ ਪਰਮੇਸ਼ਵਰ ਦੇ ਦਾਸ ਦੇ ਖਿਲਾਫ ਉਸ ਨਬੀ ਦੇ ਖਿਲਾਫ ਜੋ ਪੂਰੀ ਕੌਮ ਨੂੰ ਇਸ ਸਮੇਂ ਬਹੁਤ ਲੋਕਾਂ ਦਾ ਲੱਖਾਂ ਹੀ ਲੋਕਾਂ ਦਾ ਭਲਾ ਕਰ ਰਿਹਾ ਹੈ ਔਰ ਲੱਖਾਂ ਲੋਕਾਂ ਦੇ ਵਾਸਤੇ ਉਹ ਪ੍ਰਾਰਥਨਾਵਾਂ ਨੂੰ ਕਰ ਰਹੇ ਨੇ ਔਰ ਇਹ ਗੱਲਾਂ ਜਿਹੜੀਆਂ ਨੇ ਮੈਂ ਤੁਹਾਡੇ ਨਾਲ ਸਾਰਿਆਂ ਤੋਂ ਇਹ ਜਾਣੂ ਕਰਵਾਉਣਾ ਚਾਹੁੰਦਾ ਕਿ ਜਿਹੜੀਆਂ ਗੱਲਾਂ ਅੱਜ ਤੁਸੀਂ ਸਾਰਿਆਂ ਨੇ ਸੁਣੀਆਂ ਨੇ ਇੱਕ ਮਸੀਹ ਬੰਦੇ ਦੀ ਸ਼ਬਦਾਵਲੀ ਨਹੀਂ ਹੋ ਸਕਦੀ ਕਿਉਂਕਿ ਇਸ ਸਮੇਂ ਆਪਾ ਸਾਰੇ ਵੇਖਦੇ ਆ ਕਿ ਇੱਕ ਐਜ਼ ਰਿਪੋਰਟਰ ਮੈਂ ਇਹ ਗੱਲ ਤੁਹਾਨੂੰ ਕਹਿਣਾ ਚਾਹੁੰਦਾ ਆ ਕਿ ਅੱਜ ਤੁਹਾਡੇ ਸਾਹਮਣੇ ਸੱਚ ਨੂੰ ਇਸੇ ਕਰਕੇ ਲਿਆਂਦਾ ਗਿਆ ਕਿ ਤੁਸੀਂ ਇਸ ਸਚਾਈ ਤੋਂ ਜਾਣੂ ਹੋਵੋ ਔਰ ਇਸ ਬੰਦੇ ਦਾ ਜਿਹੜਾ ਬਾਈਕਾਟ ਕਰੋ ਕਿਉਂਕਿ ਲਗਾਤਾਰ ਕੋਜਣਾ ਕੋਜ ਕਹਾਣੀਆਂ ਐਕਚੁਅਲੀ ਦੇ ਵਿੱਚ ਜਸਪਾਲ ਜੀ ਇਹ ਨਾ ਆਪਣੇ ਆਪ ਨੂੰ ਹੁਣ ਬਚਾਉਣ ਦੀ ਕੋਸ਼ਿਸ਼ ਕਰ ਰਿਹਾ ਹੈ ਬਿਲਕੁਲ ਜਿਹੜਾ ਪਰਚਾ ਦਰਜ ਹੋਇਆ ਹੈ ਨਾ ਇਹ ਬਚਾਉਣ ਦੀ ਕੋਸ਼ਿਸ਼ ਕਰ ਰਿਹਾ ਹੈ ਉਹ ਕਹਿ ਰਿਹਾ ਕਿ ਪ੍ਰੋਫਿਟ ਜੀ ਮੈਨੂੰ ਇਹ ਕਹਿ ਰਿਹਾ ਕਿ ਮੈਨੂੰ ਲੱਭੜ ਆਇਆ ਇੱਕ ਵੀਡੀਓ ਚ ਦਿਖਾ ਰਿਹਾ ਕਿ ਤੂੰ ਮਿਲਿਆ ਨਹੀਂ ਜਿੱਥੇ ਪ੍ਰੋਫਿਟ ਜੀ ਕਹ ਰਿਹਾ ਕਿ ਕਾਕੇ ਬੇਟਾ ਤੂੰ ਮਿਲਿਆ ਨਹੀਂ ਹਾਂ ਕਿਉਂਕਿ ਐਕਚੁਅਲੀ ਸਾਡੇ ਪੁਲਿਸ ਦੇ ਰੇਟ ਹੋ ਰਹੇ ਇਹਨਾਂ ਦੇ ਘਰ 'ਚ ਇਹ ਮਿਲਦੇ ਨਹੀਂ ਪੈਸੇ ਨਾ ਨਾ ਇਹ ਮਿਲਦਾ ਹੈ ਨਾ ਦਾ ਪਿਓ ਮਿਲਦਾ ਹੈ ਮਾਨੂੰ ਵਾਲਾ ਭੱਜੇ ਪਏ ਆ ਘਰੋਂ ਭੱਜੇ ਹੋਇਆ ਜੀ ਅਗਰ ਕਿਉਂਕਿ ਇਹਨਾਂ ਨੂੰ ਆਪਣੀਆਂ ਕਰਤੂਤਾਂ ਦਾ ਪਤਾ ਲੱਗਾ ਕਿ ਕੀ ਕਰਤੂਤਾ ਧੋਲੀਆਂ ਕਿਉਂਕਿ ਇਹਨਾਂ ਨੇ ਚਾਹ ਪ੍ਰੋਫਿਟ ਜੀ ਨੂੰ ਬਦਨਾਮ ਕਰਦਾ ਪ੍ਰਸ਼ਾਸਨ ਨੇ ਦੇਖਿਆ ਮਾਹੌਲ ਖਰਾਬ ਕਰ ਰਹੇ ਆ ਜੀ ਔਰ ਤਦ ਇਹਨਾਂ ਦਾ ਪਰਚਾ ਦਰਜ ਹੋਇਆ ਔਰ ਪਰਚੇ ਕਰਕੇ ਇਹ ਬਖਲਾਏ ਹੋਇਆ ਤਾਂ ਇਹ ਊੜ ਪਟੰਗ ਊੜ ਪਟੰਗ ਬੋਲ ਕੇ ਵੀਡੀਓ ਪਾਈ ਜਾ ਰਿਹਾ ਬੱਚਾ ਆਜਾ ਤੇ ਇੱਕ ਪਰਚਾ ਹੋਇਆ ਜੀ ਕਈ ਪਰਚੇ ਹੋਣੇ ਦੇਸ਼ ਤੇ ਕਈ ਪਰਚੇ ਆ ਇਹ ਵੀਡੀਓ ਵੀਡੀਓ ਚ ਆਪਾਂ ਦੇ ਸਕਦੇ ਸਹਿਮਿਆ ਪਿਆ ਡਰਿਆ ਪਿਆ ਸੀ ਡਰਿਆ ਪਿਆ ਉਹ ਅਮਨ ਸ਼ਾਹ ਹੋਰਾਂ ਨੂੰ ਕਹਿ ਰਿਹਾ ਸਾਡੇ ਮਾਨ ਜੋ ਗ੍ਰੈਂਡ ਮੰਤਰੀ ਸਾਹਿਬ ਨੂੰ ਮੈਨੂੰ ਖਤਰਾ ਵਾ ਤੇਨੂੰ ਖਤਰਾ ਦਾਦਾ ਹੋਏ ਮੇਰੀ ਬੇਨਤੀ ਆ ਚੰਡੀਗੜ੍ਹ ਦੇ ਡੀਜੀਪੀ ਸਾਹਿਬ ਨੂੰ ਵੀ ਔਰ ਸਾਡੇ ਪੰਜਾਬ ਦੇ ਡੀਜੀਪੀ ਸਾਹਿਬ ਨੂੰ ਵੀ ਇਹਦੀ ਜਾਂਚ ਕਰੋ ਤੇ ਇਹਨਾਂ ਨੂੰ ਫੜ ਕੇ ਜੇਲ੍ਹ ਚ ਪਾਓ ਤਾਂ ਕਿ ਇਹ ਲੋਕਾਂ ਨੂੰ ਗਮਰਾਹ ਨਾ ਕਰ ਸਕੇ ਸਰਕਾਰ ਨੂੰ ਗਮਰਾਹ ਨਾ ਕਰ ਸਕੇ ਤਾਂ ਕਿ ਪੰਜਾਬ ਦਾ ਮਾਹੌਲ ਦੇਸ਼ ਦਾ ਮਾਹੌਲ ਸ਼ਾਂਤਮਈ ਬਣਿਆ ਰਹੇ ਇਸੇ ਦੇ ਨਾਲ ਹੀ ਸਾਰਿਆਂ ਨੂੰ ਆਖਰ ਦੇ ਵਿੱਚ ਮੈਂ ਇੱਥੇ ਰਜਾ ਲਾਵਾ ਦਾ ਸਾਰਿਆਂ ਨੂੰ ਜੈ ਮਸੀਦ ਸੋ ਇਹ ਸੰਸਾਡੇ ਵਿੱਚ ਪ੍ਰਧਾਨ ਜਸਪਾਲ ਜੀ ਜਿਨ੍ਹਾਂ ਦੇ ਵੱਲੋਂ ਇਹ ਸਾਰੀਆਂ ਗੱਲਾਂ ਦਾ ਉੱਤਰ ਜਿਹੜਾ ਆ ਉਹ ਦਿੱਤਾ ਗਿਆ ਤੁਹਾਨੂੰ ਔਰ ਸੱਚ ਤੋਂ ਤੁਹਾਨੂੰ ਜਾਣੂ ਕਰਵਾਇਆ ਗਿਆ ਔਰ ਜਸਪਾਲ ਜੀ ਵੱਲੋਂ ਮਾਨਯੋਗ ਡੀਜੀਪੀ ਸਾਹਿਬ ਔਰ ગ્રામ ਮੰਤਰੀ ਅਮੇਸ਼ਾ ਜੀ ਨੂੰ ਔਰ ਸਾਡੇ ਜੋ ਦੇਸ਼ ਦੇ ਪ੍ਰਧਾਨ ਮੰਤਰੀ ਨੇ ਉਹਨਾਂ ਨੂੰ ਇਹ ਬੇਨਤੀ ਕੀਤੀ ਗਈ ਹੈ ਕਿ ਇਹੋ ਜੇ ਝੂਠੇ ਬੰਦਿਆਂ ਦੇ ਉੱਤੇ ਸਖਤ ਤੋਂ ਸਖਤ ਕਾਰਵਾਈ ਕਰਕੇ ਔਰ ਜਿਆਦਾ ਤੋਂ ਜਿਆਦਾ ਇਹਨਾਂ ਦੇ ਉੱਤੇ ਪਰਚੇ ਜਿਹੜੇ ਪਾ ਕੇ ਇਹਨਾਂ ਨੂੰ ਸਲਾਖਾਂ ਦੇ ਪਿੱਛੇ ਸੁਟਿਆ ਜਾਵੇ ਤਾਂ ਕਿ ਇਹ ਆਮ ਜਨਤਾ ਨੂੰ ਜਿਹੜੇ ਲੋਕ ਇਸ ਸਮੇਂ ਪਰਮੇਸ਼ਰ ਨੂੰ ਲੈ ਕੇ ਬੜੇ ਹੀ ਭਲੇ ਦੇ ਕੰਮ ਕਰ ਰਹੇ ਨੇ ਔਰ ਉਹਨਾਂ ਨੂੰ ਲੈ ਕੇ ਆਏ ਦਿਨ ਜਿਹੜੀਆਂ ਮਾੜੀਆਂ ਚੰਗੀਆਂ ਗੱਲਾਂ ਉਹਨਾਂ ਦੇ ਖਿਲਾਫ ਬੋਲੀਆਂ ਜਾਂਦੀਆਂ ਨੇ ਤਾਂ ਕਿ ਇਹ ਗੱਲਾਂ ਇੱਥੇ ਬੰਦ ਹੋ ਸਕਣ ਔਰ ਬਾ ਇਹ ਗੱਲਾਂ ਜਸਪਾਲ ਜੀ ਵੱਲੋਂ ਇਹ ਸਪਸ਼ਟੀਕਰਨ ਦਿੱਤਾ ਗਿਆ ਔਰ ਬੋਲਿਆ ਗਿਆ ਕਿ ਇਹ ਸਰਾ ਸਰ ਝੂਠੀਆਂ ਔਰ ਬੇਬੁਨਿਆਦ ਕਹਾਣੀਆਂ ਬਣਾਈਆਂ ਜਾ ਰਹੀਆਂ ਨੇ ਔਰ ਤੁਸੀਂ ਜਿਹੜੀ ਵੀਡੀਓ ਇਸ ਸਮੇਂ ਚਲਾਈ ਗਈ ਸੀ ਇੱਕ ਮਸੀਹ ਬੰਦਾ ਇੱਕ 크ਿਸਚਨ ਬੰਦਾ ਇੰਨੀ ਗੰਦੀ ਸ਼ਬਦਾਵਲੀ ਇੰਨੀਆਂ ਮਾੜੀਆਂ ਗੱਲਾਂ ਔਰ ਖਾਸ ਕਰਕੇ ਇੱਕ ਲੇਡੀ ਨੂੰ ਔਰ ਜਿਹਨੂੰ ਦੁਨੀਆ ਦੇ ਵਿੱਚ ਮਾਨ ਆ ਕਿਹਾ ਜਾਂਦਾ ਆ ਭੈਣ ਕਿਹਾ ਜਾਂਦਾ ਆ ਸਨਮਾਨ ਦਿੱਤਾ ਜਾਂਦਾ ਆ ਔਰ ਅੱਜ ਜਸਪਾਲ ਜੀ ਵੇਖ ਸਕਦੇ ਕਿ ਬੜੀ ਹੀ ਇੱਕ ਨਿੰਦਣਯੋਗੇ ਘਟਨਾ ਜਿਹੜੀ ਆ ਉਹ ਨਿੰਦਾ ਕਰਦਾ ਮੈਂ ਸਗਾ ਬੜੇ ਨਿੰਦਣਯੋਗ ਘਟਨਾ ਇਹ ਕਿਉਂਕਿ ਆਪਾਂ ਇਹ ਗੱਲ ਸ਼ਰੇਆਮ ਜਿਹੜੀ ਆ ਉਸ ਚੈਨਲ ਦੇ ਉੱਤੇ ਨਹੀਂ ਦਿਖਾ ਪਾਏ ਪੂਰੀ ਤਰ੍ਹਾਂ ਦੇ ਨਾਲ ਔਰ ਮੈਂ ਉਮੀਦ ਕਰਦਾ ਕਿ ਜਸਪਾਲ ਜੀ ਵੱਲੋਂ ਇਹ ਦੱਸਿਆ ਗਿਆ ਕਿ ਜਲਦੀ ਇਹਦੀ ਕਾਰਵਾਈ ਜਿਹੜੀ ਇਸ ਗੱਲ ਨੂੰ ਲੈ ਕੇ ਕਰਵਾਈ ਜਾਏਗੀ ਉਸ ਭੈਣ ਨੂੰ ਵੀ ਇਸੇ ਚੈਨਲ ਦੇ ਉੱਤੇ ਹੀ ਜਿਹੜਾ ਤੁਹਾਡੇ ਸਾਰਿਆਂ ਦੇ ਵਿੱਚ ਸਾਹਮਣੇ ਲਿਆਂਦਾ ਜਾਵੇਗਾ ਔਰ ਉਹ ਭੈਣ ਦੇ ਕੋਲੋਂ ਅਸੀਂ ਜਾਣਾਂਗੇ ਕਿ ਉਹਨੂੰ ਇਹ ਗੱਲਾਂ ਜੜੀਆਂ ਆ ਕਿਹੜੀਆਂ ਕਿੜੀਆਂ ਗੱਲਾਂ ਬੋਲੀਆਂ ਗਈਆਂ ਕਿਉਂਕਿ ਇਸ ਸਮੇਂ ਉਹ ਬਹੁਤ ਹੀ ਅ ਦੁਖੀ ਹਿਰਦੇ ਦੇ ਨਾਲ ਬੜੇ ਅਫਸੋਸ ਦੇ ਵਿੱਚ ਆ ਔਰ ਪਿਛਲੇ ਦਿਨੀ ਮੇਰੀ ਭੈਣ ਨਾਲ ਉਹਨਾਂ ਨਾਲ ਗੱਲ ਵੀ ਹੋਈ ਔਰ ਜਲਦੀ ਹੀ ਉਹ ਥੋੜਾ ਬੀਜ਼ੀ ਹੋਣ ਕਰਕੇ ਉਹਨਾਂ ਦਾ ਸ਼ਡਿਊਲ ਜਲਦੀ ਇਸ ਕੈਮਰੇ ਦੇ ਉੱਤੇ ਸਾਹਮਣੇ ਆਉਣਗੇ ਔਰ ਉਹਨਾਂ ਤੋਂ ਵੀ ਤੁਹਾਨੂੰ ਜਾਣੂ ਕਰਵਾਇਆ ਜਾਵੇਗਾ ਸੋ ਕੈਮਰਾਮੈਨਸ ਉਹਨਾਂ ਦੇ ਨਾਲ ਮੈਂ ਨਵਜੋਦ ਗਿੱਲ ਧੰਨਵਾਦ ਸਾਰਿਆਂ ਨੂੰ ਜਮ